ਸਾਰੇ ਦੇਖਣ ਤੇ ਸੁਣਨ ਵਾਲਿਆਂ ਨੂੰ ਸਤਿ ਸ੍ਰੀ ਅਕਾਲ। ਪਰਵਿੰਦਰ ਪਰਵਿੰਦਰ, ਅੱਜ ਆਪਾਂ ਦੋ ਤਿੰਨ ਗੱਲਾਂ ਤੇ ਗੱਲ ਕਰਨੀ ਹੈ।
ਢਿੱਲੋਂ ਸਾਹਿਬ, ਅੱਛਾ।
ਇੱਕ ਤਾਂ ਇਹ ਕਿ ਜਿਹੜਾ ਟ੍ਰਿਬਿਊਨਲ ਹੈ, ਇੱਕ ਕੇਂਦਰ ਸਰਕਾਰ ਨੇ ਟ੍ਰਿਬਿਊਨਲ ਬਣਾਇਆ ਸੀ, ਉਹਨੂੰ ਹਾਈ ਸੁਪਰੀਮ ਕੋਰਟ ਨੇ ਕਰਤਾ ਰੱਦ।
ਜੀ ਠੀਕ ਹੈ ਜੀ।
ਦੂਜਾ ਜਿਹੜਾ ਹੈਗਾ, ਇੱਕ ਮੁਕਾਬਲਾ ਹੋਇਆ ਲੁਧਿਆਣੇ।
ਠੀਕ ਹੈ ਜੀ।
ਉਸ ਲੁਧਿਆਣੇ ਵਾਲੇ ਮੁਕਾਬਲੇ ਦੇ ਵਿੱਚ ਦੋ ਬੰਦੇ ਗੰਭੀਰ ਜ਼ਖਮੀ ਹੋਏ ਆ, ਫੜੇ ਗਏ। ਉਹ ਕਿਹੜੀ ਜਥੇਬੰਦੀ ਨਾਲ ਸੰਬੰਧਿਤ ਆ ਉਹ।
ਠੀਕ ਹੈ ਜੀ।
ਤੀਜੀ ਜਿਹੜੀ ਗੱਲ ਕਰਨੀ ਹੈ ਆਪਾਂ, ਉਹ ਗੱਲ ਕਰਨੀ ਹੈਗੀ ਹੈ
ਜੰਮੂ ਕਸ਼ਮੀਰ ਵਾਲੀ।
ਜੰਮੂ ਕਸ਼ਮੀਰ ਦੇ ਵਿੱਚ ਇੱਕ ਅਖਬਾਰ ਹੈ ਕਸ਼ਮੀਰ ਟਾਈਮਸ, ਉਹਦੇ ਤੇ ਰੇਡ ਹੋਈ ਹੈ।
ਜੀ,
ਇਹਨਾਂ ਤਿੰਨਾਂ ਮੁੱਦਿਆਂ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ ਤੇ ਉਮੀਦ ਹੈ ਵੀ ਸਾਡੇ ਜਿਹੜੇ ਦਰਸ਼ਕ ਹੈ ਉਹ ਇਹਨੂੰ ਚੰਗਾ ਹੁੰਗਾਰਾ ਦੇਣਗੇ।
ਨਹੀਂ, ਉਹ ਢਿੱਲੋਂ ਸਾਹਿਬ ਬਿਲਕੁਲ ਤੁਹਾਡੀ ਗੱਲ ਨਾਲ ਮੈਂ ਵੀ ਸਹਿਮਤ ਹਾਂ ਵੀ ਆਪਾਂ ਹੁਣ ਕੀ ਕਰਿਆ ਕਰੀਏ ਵੀ ਰੋਜ਼ ਦੀ ਤਰ੍ਹਾਂ ਆਪਾਂ ਪੰਜ ਚਾਰ ਖਬਰਾਂ ਇਕੱਠੀਆਂ ਕਰਿਆ ਕਰੀਏ। ਉਹ ਦੋ ਕਰਦੇ ਆ ਆਪਾਂ, ਦੋ ਦੇ ਵਿੱਚੋਂ ਆਪਾਂ ਨੂੰ ਇਸ ਤਰ੍ਹਾਂ ਲੱਗਦਾ ਵੀ ਦੋ ਸੁਣਦੇ ਆ ਫਿਰ ਵਿਚਾਰੇ ਆਪਣੇ ਹੋ ਸਕਦਾ, ਵੈਸੇ ਤਾਂ ਸਰੋਤੇ ਆਪਾਂ ਨੂੰ ਸੁਣਦੇ ਬਹੁਤ ਹੈ, ਖੈਰ ਮੈਸੇਜ ਵੀ ਆਉਂਦੇ ਆ ਤੇ ਇਹ ਆਪਾਂ ਨੂੰ ਰਿਸਪੌਂਸ ਵਧੀਆ ਦੇ ਰਹੇ ਆ, ਖੈਰ ਸਾਰਿਆਂ ਦਾ ਧੰਨਵਾਦ ਕਰਦੇ ਦਿਲੋਂ ਵੀ। ਤੇ ਢਿੱਲੋਂ ਸਾਹਿਬ ਅੱਗੇ ਜੇ ਕੋਈ ਤੁਸੀਂ ਗੱਲ ਕਰਨੀ ਤਾਂ ਉਹ ਵੀ ਤੁਸੀਂ ਵੀ।
ਹਾਂ, ਉਹਦੇ ਚ ਕਾਰਨ ਇਹ ਹੈ ਕਿ ਜਦੋਂ ਅਸੀਂ ਕੋਈ ਖਬਰ ਡਿਸਕਸ ਕਰਦੇ ਹਾਂ ਤੇ ਲਿਖਣਾ ਹੁੰਦਾ ਵੀ ਕਿਹੜੀ ਡਿਸਕਸ ਕਰਦੇ ਹਾਂ।
ਜੀ।
ਜੇ ਸਾਰੀਆਂ ਪੰਜੇ ਦੀਆਂ ਪੰਜੇ ਜਾਂ ਚਾਰ ਦੀਆਂ ਚਾਰ ਖਬਰਾਂ ਅਸੀਂ ਡਿਸਕਸ ਕਰਨੀਆਂ ਜਿਹੜੀਆਂ ਉਹ ਲਿਖਣ ਲੱਗੇ ਤਾਂ ਬਹੁਤ ਸਾਰੀ ਜਗ੍ਹਾ ਜਿਹੜੀ ਹੈਗੀ ਹੈ ਰੋਕੀ ਜਾਂਦੀ ਹੈ।
ਬਹੁਤ ਰੋਕੀ ਜਾਣੀ ਹੈ
ਸੋ ਫੈਸਲਾ ਅੱਜ ਇਹ ਕੀਤਾ ਕਿ ਲਿਖਣ ਦੀ ਬਜਾਏ ਐਡਵਾਂਸ ਦੇ ਵਿੱਚ ਹੀ, ਪਹਿਲੇ ਪੜਾਅ ਦੇ ਵਿੱਚ ਹੀ ਬੋਲ ਦਿਆ ਕਰਾਂਗੇ ਕਿ ਅੱਜ ਅਸੀਂ ਇਹਨਾਂ ਖਬਰਾਂ ਨੂੰ ਡਿਸਕਸ ਕਰਾਂਗੇ, ਤੇ ਉਹਦੇ ਨਾਲ ਫਿਰ ਜੇ ਦਿਲਚਸਪੀ ਬਣਦੀ ਹੈ ਸਾਡੇ ਦਰਸ਼ਕ, ਸਾਡੇ ਪਾਠਕ, ਸਾਡੇ ਦੇਖਣ ਵਾਲੇ, ਸੁਣਨ ਵਾਲੇ, ਉਹ ਸਾਰੇ ਸੁਣਨਗੇ।
ਜੀ ਡਿਸਕਸ ਕਰ ਰਹੇ ਹਾਂ, ਸਰੋਤੇ ਸੁਣਨ ਵਾਲੇ ਆ ਬਿਲਕੁਲ। ਚਲੋ ਸਾਰਿਆਂ ਦਾ ਮੇਰੇ ਵੱਲੋਂ, ਪ੍ਰਵਿੰਦਰਜੀਤ ਸਿੰਘ ਵੱਲੋਂ ਧੰਨਵਾਦ ਜੀ। ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ YouTube channel, ਨਾਲ Instagram ਤੇ ਆਪਣਾ Facebook channel. ਆਪਾਂ ਸ਼ੁਰੂਆਤ ਕਰ ਲੱਗਦੇ ਹਾਂ, ਹੁਣ ਆਪਾਂ ਸ਼ੁਰੂ ਕਰਦੇ ਹਾਂ ਖਬਰਾਂ ਚੋਂ ਖਬਰ ਪ੍ਰੋਗਰਾਮ। ਪਹਿਲੀ ਖਬਰ ਹੈਗੀ ਹੈ ਢਿੱਲੋਂ ਸਾਹਿਬ, ਪਾਰਲੀਮੈਂਟ ਨੇ ਅੱਜ ਜਿਹੜੇ ਬਣਾਏ ਗਏ ਟ੍ਰਿਬਿਊਨਲ ਐਕਟ ਦੇ ਵਿੱਚ ਸੁਪਰੀਮ ਕੋਰਟ ਨੇ ਕੀ ਕੀਤਾ, ਕਿਉਂ ਰੱਦ ਕਿਉਂ ਕੀਤਾ ਜੀ, ਉਹਦੇ ਬਾਰੇ ਸਾਡੇ ਜਿਹੜੇ ਦਰਸ਼ਕ ਹੈ ਉਹਨਾਂ ਨੂੰ ਦੱਸੋ ਜੀ।
ਦੇਖੋ, ਹੂੰ ਪਹਿਲੀ ਖਬਰ ਜਿਹੜੀ ਹੈਗੀ, ਟ੍ਰਿਬਿਊਨਲ ਹੁੰਦਾ ਕੀ ਹੈ?
ਪਹਿਲੀ ਖਬਰ ਜੀ।
ਟ੍ਰਿਬਿਊਨਲ ਇੱਕ ਅਜਿਹੀ ਸੰਸਥਾ ਹੁੰਦੀ ਹੈ ਜਿਹੜੀ ਸੰਸਥਾ ਦੇ ਕੋਲੇ ਜੁਡੀਸ਼ੀਅਲ ਪਾਵਰਾਂ ਹੁੰਦੀਆਂ ਔਰ ਉਹ ਸੰਸਥਾ ਜਿਹੜੇ ਫੈਸਲੇ ਕਰਦੀ ਹੈ ਉਹ ਫੈਸਲੇ ਮੰਨਣਯੋਗ ਹੁੰਦੇ।
ਜੀ, ਮੰਨਣਯੋਗ
ਜੇ ਕਿਸੇ ਧਿਰ ਨੂੰ ਉਸ ਫੈਸਲੇ ਦੇ ਨਾਲ ਮਤਭੇਦ ਹੋਣ, ਉਹ ਧਿਰ ਸਹਿਮਤ ਨਾ ਹੋਵੇ, ਤਾਂ ਉਹ ਫੇਰ ਹਾਈ ਕੋਰਟ ਜਾਂ ਸੁਪਰੀਮ ਕੋਰਟ ਜੋ ਉਹਦੇ ਵਿੱਚ ਟ੍ਰਿਬਿਊਨਲ ਐਕਟ ਦੇ ਵਿੱਚ ਲਿਖਿਆ ਹੁੰਦਾ ਹੈ, ਉੱਥੇ ਜਾ ਕੇ ਅਪੀਲ ਕਰ ਸਕਦੀ ਹੈ।
ਜੀ, ਕਰ ਸਕਦੀ ਹੈ ਬਿਲਕੁਲ
ਲੇਕਿਨ ਕਈ ਟ੍ਰਿਬਿਊਨਲ ਇਹ ਹੁੰਦੇ ਆ ਜਿਹੜਾ ਟ੍ਰਿਬਿਊਨਲ ਦਾ ਫੈਸਲਾ ਹੀ ਫਾਈਨਲ ਹੁੰਦਾ ਹੈ।
ਜੀ।
ਇੱਥੇ ਮੈਂ ਜ਼ਿਕਰ ਕਰਨਾ ਚਾਹੂੰਗਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ।
ਜੀ।
ਸਰਦਾਰ ਭਗਤ ਸਿੰਘ ਦੇ ਖਿਲਾਫ ਇੱਕੋ ਹੀ ਅਦਾਲਤ ਵਿੱਚ ਮੁਕੱਦਮਾ ਚੱਲਿਆ ਸੀ, ਹੋਰ ਕਿਸੇ ਵੀ ਮਤਲਬ ਅਦਾਲਤ ਦੇ ਵਿੱਚ ਉਹਨਾਂ ਦੀ ਕੋਈ ਅਪੀਲ ਦਲੀਲ ਨਹੀਂ ਸੀ ਔਰ ਉਸੇ ਫੈਸਲੇ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਫਾਂਸੀ ਦੇ ਦਿੱਤਾ ਗਿਆ ਸੀ।
ਠੀਕ ਹੈ ਜੀ। ਔਰ ਨਹੀਂ ਨਹੀਂ ਸੀ। ਠੀਕ ਜੀ,
ਉਹ ਫੈਸਲਾ ਕਿਹੜੀ ਅਦਾਲਤ ਤੇ ਚੱਲਿਆ ਸੀ? ਕੋਈ ਸੈਸ਼ਨ ਕੋਰਟ ਨਹੀਂ ਸੀ, ਕੋਈ ਹਾਈ ਕੋਰਟ ਨਹੀਂ ਸੀ, ਸਗੋਂ ਇੱਕ ਟ੍ਰਿਬਿਊਨਲ ਬਣਾਇਆ ਗਿਆ ਸੀ।
ਠੀਕ ਹੈ ਜੀ, ਠੀਕ ਹੈ ਜੀ।
ਉਹ ਟ੍ਰਿਬਿਊਨਲ ਜਿਹੜਾ ਬਣਾਇਆ ਗਿਆ ਸੀ, ਟ੍ਰਿਬਿਊਨਲ ਦੇ ਵਿੱਚ ਫੈਸਲਾ ਹੋਇਆ, ਸੁਣਵਾਈ ਹੋਈ ਤੇ ਟ੍ਰਿਬਿਊਨਲ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ।
ਸਜ਼ਾ ਦੇ ਦਿੱਤੀ।
ਫਾਂਸੀ ਦੀ ਸਜ਼ਾ ਦੇਤੀ ਦਾ ਮਤਲਬ ਉਹਨਾਂ ਦਾ ਕੰਮ ਖਤਮ ਹੋ ਗਿਆ।
ਠੀਕ ਹੈ ਜੀ।
ਹਾਲਾਂਕਿ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਆ ਕਿ ਸ਼ਹੀਦ ਆਜ਼ਮ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਸੀ ਪਰਿਵਾਰਾਂ ਵੱਲੋਂ ਵੀ ਤੇ ਉਹਨਾਂ ਦੇ ਸ਼ੁਭਚਿੰਤਕਾਂ ਵੱਲੋਂ ਵੀ, ਤੁਸੀਂ ਇਸ ਮਾਮਲੇ ਦੀ ਅਪੀਲ ਪਾ ਦਿਓ। ਪਰ ਮੇਰੇ ਖਿਆਲ ਮੁਤਾਬਕ ਉਸ ਟ੍ਰਿਬਿਊਨਲ ਦੇ ਵਿੱਚ ਜਿਹੜਾ ਪ੍ਰਬੰਧ ਕੀਤਾ ਸੀ, ਅਪੀਲ ਵਾਲੀ ਕੋਈ ਬਹੁਤੀ ਗੱਲ ਹੈ ਨਹੀਂ ਸੀ।
ਠੀਕ ਹੈ ਜੀ।
ਕੋਈ ਮਰਸੀ ਪਟੀਸ਼ਨ ਵਗੈਰਾ ਪਾ ਦਿੰਦੇ ਤਾਂ ਵੱਖਰੀ ਗੱਲ ਸੀ, ਪਰ ਉਹ ਜਿਹੜਾ ਫੈਸਲਾ ਸੀ ਉਹ ਫਾਈਨਲ ਸੀ।
ਬਿਲਕੁਲ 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 ਬਿਲਕੁਲ
ਅੰਗਰੇਜ਼ ਹਕੂਮਤ ਨੇ ਪਹਿਲਾਂ ਹੀ ਦੇਖ ਲਿਆ ਸੀ ਕਿ ਆਪਾਂ ਇਹਨਾਂ ਬੰਦਿਆਂ ਦੀ ਜਾਨ ਲੈਣੀ ਲੈਣੀ ਹੈ, ਇਹ ਉਹਨਾਂ ਦੀ ਜਾਨ ਲੈਣੀ ਨਹੀਂ।
ਲੈਣੀ ਲੈਣੀ
ਇਹਦੇ ਨਾਲ ਮੈਂ ਤੁਹਾਨੂੰ ਇੱਕ ਬੜੀ ਇਤਿਹਾਸਕ ਗੱਲ ਹੋਰ ਦੱਸਦਾ। ਜਦੋਂ ਟ੍ਰਿਬਿਊਨਲ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਤੀ ਤਾਂ ਟ੍ਰਿਬਿਊਨਲ ਨੇ ਜਿਹੜਾ ਫੈਸਲਾ ਲਿਖਿਆ ਸੀ ਨਾ, ਉਸ ਫੈਸਲੇ ਦੇ ਵਿੱਚ ਇਹ ਲਿਖਿਆ ਸੀ ਕਿ ਇਹਨਾਂ ਲੋਕਾਂ ਨੇ ਆਪਣਾ Prince Crown, Prince Crown ਮਤਲਬ ਜਿਹੜਾ ਅੰਗਰੇਜ਼ ਦਾ ਅੰਗਰੇਜ਼ਾਂ ਦਾ ਬਾਦਸ਼ਾਹ ਹੈ, ਇੰਗਲੈਂਡ ਦਾ ਬਾਦਸ਼ਾਹ, ਪ੍ਰਿੰਸ ਕਰਾਊਨ ਦੇ ਖਿਲਾਫ ਇਹਨਾਂ ਲੋਕਾਂ ਨੇ ਜੰਗ ਛੇੜੀ ਹੈ।
Prince Crown, ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਤੇ ਸ਼ਹੀਦ ਆਜ਼ਮ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਫਿਰ ਇੱਕ ਚਿੱਠੀ ਲਿਖੀ ਸੀ ਅੰਗਰੇਜ਼ ਹਕੂਮਤ ਨੂੰ।
ਠੀਕ ਹੈ ਜੀ। ਜੀ।
ਉਹਨਾਂ ਨੇ ਕਿਹਾ ਸੀ ਕਿ ਸਾਨੂੰ ਫਾਂਸੀ ਦੀ ਸਜ਼ਾ ਹੋਈ ਹੈ, ਸਾਡੀ ਜਾਨ ਲੈਣੀ ਹੈ, ਤੁਸੀਂ ਸਾਨੂੰ ਜਿਹੜਾ ਹੈਗਾ ਸਾਡੀ ਜਾਨ ਲੈਣ ਵਾਸਤੇ ਫਾਂਸੀ ਨਾ ਦਿਓ, ਕਿਉਂਕਿ ਟ੍ਰਿਬਿਊਨਲ ਨੇ ਇਹ ਗੱਲ ਲਿਖ ਦਿੱਤੀ ਆਪਣੇ ਫੈਸਲੇ ਦੇ ਵਿੱਚ ਕਿ ਅਸੀਂ ਅੰਗਰੇਜ਼ ਹਕੂਮਤ ਦੇ ਖਿਲਾਫ ਜੰਗ ਵਿੱਢੀ ਹੋਈ ਹੈ, ਲੜਾਈ ਅਸੀਂ ਕੀਤੀ ਹੈ, ਲੜਾਈ ਦੇ ਵਿੱਚ ਅੰਗਰੇਜ਼ ਹਕੂਮਤ ਜਿੱਤ ਗਈ, ਸਾਨੂੰ ਫਾਂਸੀ ਦੀ ਸਜ਼ਾ ਹੋ ਗਈ ਹੈ, ਹੁਣ ਫਾਂਸੀ ਨਾ ਦਿੱਤੀ ਜਾਵੇ, ਸਗੋਂ ਸਾਡੀ ਜਾਨ ਲੈਣ ਵਾਸਤੇ ਇੱਕ ਫਾਇਰਿੰਗ ਸਕੁਐਡ ਬਣਾਇਆ ਜਾਵੇ ਤੇ ਸਾਨੂੰ ਗੋਲੀਆਂ ਨਾਲ ਉਡਾਇਆ ਜਾਵੇ।
ਬਿਲਕੁਲ ਜੀ। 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 ਜੰਗ ਵਿੱਢੀ ਹੋਈ। ਅੱਛਾ ਜੀ। ਗੋਲੀਆਂ ਨਾ ਮਾਰੇ। ਬਿਲਕੁਲ
ਇਹ ਬੜੀ ਇੰਟਰਸਟਿੰਗ ਗੱਲ ਹੈ। ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਇਹ ਚਿੱਠੀ ਲਿਖੀ ਸੀ ਅੰਗਰੇਜ਼ ਹਕੂਮਤ ਨੂੰ, ਠੀਕ ਉਸੇ ਵੇਲੇ ਜਿਹੜੀ ਹੈਗੀ ਹੈ ਆਰਐਸਐਸ ਦਾ ਜਿਹੜਾ ਮੁਖੀ ਸੀ, ਜਿਹਨੇ ਆਰਐਸਐਸ ਬਣਾਈ ਸੀ, ਉਹ ਵੀ ਕਾਲੇ ਪਾਣੀਆਂ ਦੇ ਵਿੱਚ ਬੰਦ ਸੀ।
ਜੀ। ਠੀਕ ਹੈ ਜੀ।
ਉਹ ਅੰਗਰੇਜ਼ ਹਕੂਮਤ ਤੋਂ ਆਪਣੇ ਪ੍ਰਾਣਾਂ ਦੀ ਭੀਖ ਮੰਗਦਾ ਸੀ ਕਿ ਮੈਨੂੰ ਛੇਤੀ ਬਾਹਰ ਕੱਢੋ ਤੇ ਮੈਂ ਬਾਹਰ ਕੱਢ ਕੇ ਤੁਹਾਡੇ ਵਾਸਤੇ ਜਿਹੜਾ ਹੈਗਾ ਕੰਮ ਕਰਾਂ, ਮੈਂ ਅੰਦਰ ਰਹਿ ਕੇ ਤੁਹਾਡੇ ਲਈ ਉਹ ਕੁਝ ਨਹੀਂ ਕਰ ਸਕਦਾ ਜਿਹੜਾ ਬਾਹਰ ਆ ਕੇ ਕਰੂੰਗਾ।
ਬਾਹਰ ਬਾਹਰ ਕੱਢ ਦੇ, ਕੰਮ ਕਰਾਂ, ਨਹੀਂ ਕਰ ਸਕਦਾ ਬਾਹਰ। ਬਿਲਕੁਲ ਜੀ।
ਸੋ ਜਿਹੜਾ ਟ੍ਰਿਬਿਊਨਲ ਹੁੰਦਾ, ਟ੍ਰਿਬਿਊਨਲ ਬੜੀ ਖਤਰਨਾਕ ਚੀਜ਼ ਹੁੰਦੀ ਹੈ।
ਅੱਛਾ ਜੀ।
ਆਮ ਤੌਰ ਦੇ ਉੱਤੇ ਜੇ ਦੇਖਿਆ, ਚਾਹੇ ਹਾਈ ਕੋਰਟ ਦੇ ਜੱਜ ਹੈ, ਚਾਹੇ ਸੁਪਰੀਮ ਕੋਰਟ ਦੇ ਜੱਜ ਹੈ, ਇਹਨਾਂ ਜੱਜਾਂ ਦੀ ਭਰਤੀ ਵਾਸਤੇ ਜ਼ਰੂਰੀ ਨਹੀਂ ਕਿ ਸਾਰੇ ਜੱਜ ਹੀ ਹਕੂਮਤ ਆਪਦੀ ਮਰਜ਼ੀ ਨਾਲ ਕਰਾ ਦੇਵੇ।
ਠੀਕ ਹੈ ਜੀ। ਠੀਕ, ਬਿਲਕੁਲ ਬਿਲਕੁਲ ਬਿਲਕੁਲ।
ਇੱਥੇ ਕੋਸ਼ਿਸ਼ ਇਹ ਕੀਤੀ ਜਾ ਰਹੀ ਸੀ ਪਿਛਲੇ ਸਮੇਂ ਦੇ ਵਿੱਚ ਕਿ ਜਿਹੜੀ ਜੱਜਾਂ ਦੀ ਭਰਤੀ ਹੈ ਉਹ ਜੁਡੀਸ਼ਰੀ ਨਾ ਕਰੇ, ਕਿਉਂਕਿ ਜੁਡੀਸ਼ਰੀ ਨੇ ਇੱਕ ਜਿਹੜੀ ਹੈਗੀ ਹੈ ਕਮੇਟੀ ਬਣਾਈ ਹੁੰਦੀ ਹੈ ਜਿਹਨੂੰ ਕਲੋਜੀਅਮ ਕਹਿੰਦੇ ਆ।
ਨਾ ਕਲੋਜੀਅਮ
ਕਲੋਜੀਅਮ ਫੈਸਲਾ ਕਰਦੀ ਹੈ ਵੀ ਹਾਈ ਕੋਰਟ ਦਾ ਜੱਜ ਕਿਹਨੂੰ ਬਣਾਉਣਾ ਤੇ ਸੁਪਰੀਮ ਕੋਰਟ ਦਾ ਜੱਜ ਕਿਹਨੂੰ ਬਣਾਉਣਾ।
ਕਿਹਨੂੰ ਬਣਾਉਣਾ।
ਇਹ ਨਹੀਂ ਵੀ ਉਹਦੇ ਵਿੱਚ ਸਰਕਾਰ ਦਾ ਕੋਈ ਦਖਲ ਨਹੀਂ ਹੁੰਦਾ।
ਠੀਕ ਹੈ ਜੀ।
ਫਿਰ ਉਹ ਜਿਹੜੇ ਕੋਲੀਜੀਅਮ ਵਾਲੀ ਜਿਹੜੀਆਂ ਸਿਫਾਰਸ਼ਾਂ ਕਰਦੇ ਆ, ਸਰਕਾਰ ਫਿਰ ਉਹਦੀ ਵੈਰੀਫਿਕੇਸ਼ਨ ਕਰਾਉਂਦੀ ਹੈ, ਇੰਟੈਲੀਜੈਂਸ ਤੋਂ ਪੁੱਛਦੀ ਹੈ ਵੀ ਇਹ ਬੰਦੇ ਦਾ ਚਾਲ ਚੱਲਣ ਕਿਹੋ ਜਿਹਾ, ਇਹਦਾ ਚਰਿੱਤਰ ਕਿਹੋ ਜਿਹਾ, ਉਹ ਸਾਰਾ ਕੁਝ ਆ ਜਾਂਦਾ ਹੈ।
ਜੀ। ਠੀਕ ਹੈ ਜੀ।
ਜੇ ਕਿਸੇ ਬੰਦੇ ਨੂੰ ਦਾਗੀ ਕਰਾਰ ਦੇ ਦਿੱਤਾ ਜਾਵੇ ਤਾਂ ਉਹ ਕਈ ਵਾਰੀ ਰਹਿ ਜਾਂਦਾ ਹੈ, ਤੇ ਜੇ ਕਿਸੇ ਬੰਦੇ ਨੂੰ ਸਾਰੇ ਪੱਖਾਂ ਤੋਂ ਦੇ ਦਿੱਤਾ ਜਾਵੇ ਕਲੀਨ ਚਿੱਟ ਵੀ ਹਾਂ ਬੰਦਾ ਸਾਫ਼ ਸੁਥਰਾ ਹੈ, ਤਾਂ ਉਹਨੂੰ ਫਿਰ ਜਿਹੜੀ ਹੈਗੀ ਹੈ ਨਾ ਚਾਹੁੰਦਿਆਂ ਹੁੰਦਿਆਂ ਵੀ ਸਰਕਾਰ ਨੂੰ ਪ੍ਰਵਾਨਗੀ ਦੇਣੀ ਪੈਂਦੀ ਹੈ ਤੇ ਉਹ ਜੱਜ ਬਣ ਜਾਂਦਾ ਹੈ।
ਰਹਿ ਜਾਂਦਾ ਹੈ। ਜੀ, ਦੇਣੀ ਪੈਂਦੀ,
ਇੱਥੇ ਮੈਂ ਗੱਲ ਕਰਨੀ ਚਾਹੂੰਗਾ ਕਿ ਆ ਕੱਲ੍ਹ ਪਰਸੋਂ ਇੱਕ ਖਬਰ ਲੱਗੀ ਸੀ ਕਿ ਦੇਸ਼ ਦੇ ਦੋ ਸੌ ਬਹੱਤਰ ਅਫਸਰਾਂ ਨੇ ਤੇ ਸੰਵਿਧਾਨਕ ਅਹੁਦਿਆਂ ਤੇ ਰਹੇ ਹੋਏ ਲੋਕਾਂ ਨੇ ਇੱਕ ਚਿੱਠੀ ਲਿਖੀ ਹੈ ਜਿਹਦੇ ਰਾਹੀਂ ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਜਿਹੜੀ ਨੁਕਤਾਚੀਨੀ ਕਰਦਾ ਨਾ ਚੋਣ ਕਮਿਸ਼ਨ ਦੀ, ਉਹ ਨਹੀਂ ਕਰਨੀ ਚਾਹੀਦੀ।
ਨਹੀਂ ਕਰਨੀ ਚਾਹੀਦੀ।
ਉਹ ਕਹਿੰਦੇ ਸੀ ਉਹ ਬੁਖਲਾਹਟ ਚੋਂ ਕਰਦਾ, ਉਹਨੂੰ ਮੰਨ ਲੈਣਾ ਚਾਹੀਦਾ ਕਿ ਜੋ ਕੁਝ ਕਹਿੰਦਾ।
ਠੀਕ ਹੈ ਜੀ,
ਉਹ ਜਿਹੜੇ ਦੋ ਸੌ ਬਹੱਤਰ ਬੰਦੇ ਸੀ ਉਹਨਾਂ ਦੇ ਵਿੱਚ ਇੱਕ ਸੁਪਰੀਮ ਕੋਰਟ ਦਾ ਜੱਜ ਰਿਟਾਇਰ ਹੋਇਆ ਜਿਹੜਾ ਐਨਜੀਟੀ ਦਾ ਵੀ ਚੀਫ ਰਿਹਾ, ਉਹਦਾ ਨਾਂ ਸੀ ਆਦਰਸ਼ ਕੁਮਾਰ ਗੋਇਲ।
ਠੀਕ ਹੈ ਜੀ, ਆਦਰਸ਼ ਕੁਮਾਰ ਗੋਇਲ
ਮੈਂ ਕੱਲ ਇੱਕ ਪ੍ਰੋਗਰਾਮ ਨੂੰ ਸੁਣ ਰਿਹਾ ਸੀ, ਉਹਦੇ ਵਿੱਚ ਦੱਸਿਆ ਗਿਆ ਸੀ ਕਿ ਆਦਰਸ਼ ਕੁਮਾਰ ਗੋਇਲ ਦੀ ਜਿਹੜੀ ਇੰਟੈਲੀਜੈਂਸ ਦੀ ਰਿਪੋਰਟ ਮੰਗੀ ਸੀ, ਉਸ ਦੇ ਵਿੱਚ ਜਿਹੜਾ ਹੈਗਾ ਲਿਖਿਆ ਹੋਇਆ ਸੀ ਕਿ ਇਹ ਬੰਦਾ ਕਾਬਲ ਨਹੀਂ, ਇਹਨੂੰ ਭਰਤੀ ਨਾ ਕੀਤਾ ਜਾਵੇ।
ਜੀ, ਨਹੀਂ
ਇਹਦੇ ਬਾਵਜੂਦ ਵੀ ਵਾਜਪਾਈ ਗਵਰਨਮੈਂਟ ਨੇ ਇਹਨੂੰ ਪ੍ਰਵਾਨਗੀ ਦਿੱਤੀ ਸੀ ਕਿ ਇਹਨੂੰ ਭਰਤੀ ਕਰੋ।
ਭਰਤੀ ਕਰ ਲਓ ਜੀ।
ਸੋ ਇਹ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਹੱਦ ਤੱਕ ਜਿਹੜੀ ਆ ਅਦਾਲਤਾਂ ਦੇ ਵਿੱਚ ਵੀ ਨਿਯੁਕਤੀਆਂ ਵਾਸਤੇ ਸਰਕਾਰ ਦਖਲਅੰਦਾਜ਼ੀ ਕਰ ਲੈਂਦੀ ਹੈ, ਪਰ ਇਹ ਨਹੀਂ ਕਿ ਸਾਰਾ ਕੁਝ ਹੀ ਸਰਕਾਰ ਕਰੂ।
ਜੀ।
ਕਲੋਜੀਅਮ ਆਪਦੀ ਮਰਜ਼ੀ ਨਾਲ ਕਈ ਵਾਰੀ ਜਿਹੜੇ ਚੰਗੇ ਜੱਜ ਹੈ ਉਹਨਾਂ ਨੂੰ ਭਰਤੀ ਕਰ ਲੈਂਦੀ ਹੈ, ਚੰਗੇ ਚਰਿੱਤਰ ਵਾਲਿਆਂ ਨੂੰ, ਤੇ ਉਹ ਲੋਕ ਫਿਰ ਜਾ ਕੇ ਸਰਕਾਰ ਦੇ ਲਈ ਕਈ ਵਾਰੀ ਗਲੇ ਦੀ ਹੱਡੀ ਬਣ ਜਾਂਦੇ, ਕਿਉਂਕਿ ਇਸ ਵੇਲੇ ਸਰਕਾਰ ਵਾਸਤੇ ਬਹੁਤ ਜਿਹੜੀ ਲੋੜ ਹੈ ਜੁਡੀਸ਼ਰੀ ਦੀ।
ਜੀ, ਹੱਡੀ ਬਣ ਜਾਂਦੇ ਆ। ਜੀ।
ਹੁਣ ਜੁਡੀਸ਼ਰੀ ਨੂੰ ਸਿੱਧੀ ਨੂੰ ਪ੍ਰਭਾਵਿਤ ਨਹੀਂ ਕੀਤਾ ਜਾ ਸਕਦਾ। ਫਿਰ ਸਰਕਾਰ ਨੇ ਇੱਕ ਨਾ ਜਿਹੜਾ ਹੈਗਾ ਆਰਡੀਨੈਂਸ ਲੈ ਆਂਦਾ ਸੀ ਕਿ ਕੁਝ ਟ੍ਰਿਬਿਊਨਲ ਬਣਾ ਰਹੇ ਆ ਤੇ ਜਿਹੜੇ ਟ੍ਰਿਬਿਊਨਲ ਹੈ ਇਹ ਫੈਸਲੇ ਕਰਿਆ ਕਰਨਗੇ।
ਜੀ ਜੀ, ਬਿਲਕੁਲ ਜੀ।
ਪਰ ਉਹ ਜਿਹੜਾ ਹੈਗਾ ਉਹ ਵੀ ਸੁਪਰੀਮ ਕੋਰਟ 'ਚ ਗਿਆ ਸੀ ਮਾਮਲਾ, ਤੇ ਸੁਪਰੀਮ ਕੋਰਟ ਨੇ ਕਿਹਾ ਸੀ ਨਹੀਂ ਇਹ ਠੀਕ ਨਹੀਂ, ਕਿਉਂਕਿ ਉਸ ਵੇਲੇ ਜਿਹੜੀ ਹੈਗੀ ਆ ਉਹਨੂੰ ਲੋਕ ਸਭਾ 'ਚ ਤੇ ਰਾਜ ਸਭਾ 'ਚ ਪਾਸ ਨਹੀਂ ਕਰਵਾਇਆ ਸੀ।
ਜੀ।
ਹੁਣ ਸਰਕਾਰ ਦੇ ਕੋਲੇ ਲੋਕ ਸਭਾ 'ਚ ਵੀ ਪੂਰਾ ਬਹੁਮਤ ਹੈ, ਰਾਜ ਸਭਾ 'ਚ ਵੀ ਪੂਰਾ ਬਹੁਮਤ ਹੈ, ਤੇ ਸਰਕਾਰ ਨੇ ਫਿਰ ਇਹਨੂੰ ਲੋਕ ਸਭਾ ਤੇ ਰਾਜ ਸਭਾ ਦੇ ਰਾਹੀਂ ਬਿੱਲ ਪਾਸ ਕਰਵਾ ਲਿਆ।
ਜੀ, ਜੀ।
ਪ੍ਰਵਾਨਗੀ ਰਾਸ਼ਟਰਪਤੀ ਸਾਹਿਬ ਤੋਂ ਵੀ ਮਿਲ ਗਈ ਸੀ ਔਰ ਉਹਨੂੰ ਸਾਰਾ ਕੁਝ ਲਾਗੂ ਹੋਣ ਵਾਲਾ ਸੀ।
ਜੀ ਜੀ।
ਇਨ ਦੀ ਮੀਨ ਟਾਈਮ ਕੀ ਹੋਇਆ ਕਿ ਫਿਰ ਉਹਨੂੰ ਚੁਣੌਤੀ ਦਿੱਤੀ ਸੁਪਰੀਮ ਕੋਰਟ।
ਜੀ।
ਸੁਪਰੀਮ ਕੋਰਟ ਨੇ ਹੁਣ ਉਹਦੇ ਉੱਤੇ ਬਹੁਤ ਵਿਸਥਾਰ ਦੇ ਨਾਲ ਜਿਹੜਾ ਵਿਚਾਰ ਕੀਤੀ, ਵਿਚਾਰ ਕਰਨ ਤੋਂ ਬਾਅਦ ਇੱਕ ਵਿਸਥਾਰ ਪੂਰਵਕ ਫੈਸਲਾ ਦਿੱਤਾ ਹੈ। ਉਹਦੇ ਵਿੱਚ ਕੀ ਕਹਿੰਦੀ ਹੈ ਸੁਪਰੀਮ ਕੋਰਟ?
ਜੀ,
ਸੁਪਰੀਮ ਕੋਰਟ ਕਹਿੰਦੀ ਹੈ ਕਿ ਇਹ ਜਿਹੜੀਆਂ ਜੁਡੀਸ਼ੀਅਲ ਪਾਵਰਾਂ ਇਹ ਤਕਸੀਮ ਨਹੀਂ ਕੀਤੀਆਂ ਜਾ ਸਕਦੀਆਂ, ਜੁਡੀਸ਼ਰੀ ਦੀਆਂ ਪਾਵਰਾਂ ਕਿਸੇ ਹੋਰ ਅਦਾਰੇ ਨੂੰ ਨਹੀਂ ਦਿੱਤੀਆਂ ਜਾ ਸਕਦੀਆਂ, ਜੁਡੀਸ਼ਰੀ ਦੀਆਂ ਪਾਵਰਾਂ ਜੁਡੀਸ਼ਰੀ ਕੋਲੇ ਰਹਿਣੀਆਂ ਚਾਹੀਦੀਆਂ।
ਬਿਲਕੁਲ ਜੀ, ਨਹੀਂ ਦਿੱਤੀਆਂ ਜਾ ਜੀ
ਜਿਸ ਬੰਦੇ ਨੂੰ ਤੁਸੀਂ ਅੱਜ ਟ੍ਰਿਬਿਊਨਲ ਦਾ ਹੈੱਡ ਬਣਾਓਗੇ ਜਾਂ ਟ੍ਰਿਬਿਊਨਲ ਦੇ ਮੈਂਬਰ ਬਣਾਓਗੇ, ਸਰਕਾਰ ਤੋਂ ਉਹ ਪਾਸੇ ਨਹੀਂ ਜਾ ਸਕਦੇ, ਉਹਨਾਂ ਨੂੰ ਸਰਕਾਰ ਦੀ ਮੰਨਣੀ ਪੈਣੀ ਹੈ।
ਜੀ, ਨਹੀਂ ਜਾ ਸਕਦੇ।
ਪਹਿਲੀ ਗੱਲ ਤਾਂ ਸਰਕਾਰ ਬਣਾਊਗੀ ਉਹਨਾਂ ਨੂੰ, ਜਿਹੜੇ ਸਰਕਾਰ ਦੇ ਭਗਤ ਹੋਣਗੇ।
ਬਿਲਕੁਲ ਜੀ
ਦੂਜੀ ਗੱਲ, ਜੇ ਕਈ ਵਾਰੀ ਕੋਈ ਹੋਰ ਵੀ ਬਣ ਜਾਂਦਾ ਹੈ ਤਾਂ ਫਿਰ ਉਹਦੇ ਰਾਹ ਵਿੱਚ ਬੜੇ ਅੜਿੱਕੇ ਹੁੰਦੇ ਆ, ਉਹਨੂੰ ਸਰਕਾਰ ਹਟਾ ਵੀ ਸਕਦੀ ਹੈ।
ਜੀ,
ਇਸ ਲਈ ਆਪਣੀ ਨੌਕਰੀ ਨੂੰ ਬਚਾਉਣ ਵਾਸਤੇ ਜਿਹੜੇ ਰਿਟਾਇਰ ਹੋਏ ਅਫਸਰ ਹੁੰਦੇ ਹੈ ਜਾਂ ਰਿਟਾਇਰ ਹੋਏ ਜੱਜ ਹੁੰਦੇ, ਉਹ ਕਹਿੰਦੇ ਵੀ ਮਾਈ ਬਾਪ ਜੋ ਕਹੋਗੇ ਠੀਕ ਆ, ਆਪਾਂ ਉਵੇਂ ਜਿਵੇਂ ਕਰੀ ਚਲਾਂਗੇ।
ਠੀਕ ਹੈ, ਬਿਲਕੁਲ ਉਵੇਂ ਕਰ
ਉਹਦੇ ਨਾਲ ਫੈਸਲੇ ਕੀ ਹੋਣਗੇ?
ਜੀ।
ਹੁਣ ਜਿਵੇਂ ਤੁਸੀਂ ਦੇਖੋ ਅਦਾਨੀ ਦੇ ਮਾਮਲੇ ਹੈ, ਅੰਬਾਨੀਆਂ ਦੇ ਮਾਮਲੇ ਹੈ, ਕਾਰਪੋਰੇਟ ਘਰਾਣੇ ਦੇ ਮਾਮਲੇ ਹੈ, ਇਹ ਮਾਮਲੇ ਜਦੋਂ ਉਹਨਾਂ ਟ੍ਰਿਬਿਊਨਲਾਂ 'ਚ ਜਾਣਗੇ ਤੇ ਉੱਥੇ ਇਹਨਾਂ ਦੀ ਮਰਜ਼ੀ ਦੇ ਮੁਤਾਬਕ ਜਿਹੜੇ ਫੈਸਲੇ ਹੋਣਗੇ, ਉਹ ਫੈਸਲੇ ਜਿਹੜੇ ਹੈਗੇ ਦੇਸ਼ ਦੇ ਹਿੱਤਾਂ ਦੇ ਖਿਲਾਫ ਹੋ ਸਕਦੇ।
ਜੀ, ਮਾਮਲਾ ਕੰਮ ਫੈਸਲੇ ਹੋਣਗੇ, ਖਿਲਾਫ ਹੋਣਗੇ। ਬਿਲਕੁਲ
ਕਈ ਵਾਰੀ ਸਰਕਾਰਾਂ ਕਾਰਪੋਰੇਟ ਘਰਾਣਿਆਂ ਨੂੰ ਰਿਆਇਤਾਂ ਦੇਣ ਵਾਸਤੇ ਪੁੱਠੇ ਸਿੱਧੇ ਕੰਮ ਕਰ ਲੈਂਦੀਆਂ, ਤੇ ਜਦੋਂ ਉਹਨਾਂ ਪੁੱਠੇ ਸਿੱਧੇ ਕੰਮਾਂ ਦੇ ਖਿਲਾਫ ਕੋਈ ਨਿੱਕੀ ਮੋਟੀ ਜਿਹੜੀ ਹੈਗੀ ਕੋਈ ਕਿੰਤੂ ਪਰੰਤੂ ਕਰਦਾ ਹੈ, ਮਾਮਲੇ ਟ੍ਰਿਬਿਊਨਲ ਤੱਕ ਜਾਣਗੇ, ਅਗਲਾ ਚੈਲੰਜ ਕਰੂਗਾ ਫਿਰ ਟ੍ਰਿਬਿਊਨਲ ਕੋਲ ਜਾਣਾ, ਕਿਉਂਕਿ ਜਦੋਂ ਪ੍ਰਬੰਧ ਇਹ ਕਰਤਾ ਕਿ ਤੁਸੀਂ ਹਾਈ ਕੋਰਟ ਨਹੀਂ ਜਾ ਸਕੋਗੇ, ਸਿੱਧਾ ਟ੍ਰਿਬਿਊਨਲ ਕੋਲੇ ਜਾਓਗੇ, ਤਾਂ ਟ੍ਰਿਬਿਊਨਲ ਫਿਰ ਫੈਸਲੇ ਉਹੀ ਕਰੂਗਾ ਜਿਹੜੇ ਉਹਨਾਂ ਨੂੰ ਉਹਨਾਂ ਦੀ ਇੱਛਾ ਮੁਤਾਬਕ ਹੋਣਗੇ।
ਕਰਦੇ ਨੇ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਉਸ ਇੱਛਾ ਮੁਤਾਬਕ ਹੋਣਗੇ, ਬਿਲਕੁਲ
ਔਰ ਅਸੀਂ ਜਾਣਦੇ ਹਾਂ ਕਿ ਇਹ ਪਿਛਲੇ ਸਮੇਂ ਦੇ ਵਿੱਚ ਬੜਾ ਲੰਬਾ ਹੁੰਦਾ ਹੈ।
ਜੀ।
ਸੋ ਸੁਪਰੀਮ ਕੋਰਟ ਕੋਲ ਜਦੋਂ ਇਹ ਮਾਮਲਾ ਆਇਆ, ਸੁਪਰੀਮ ਕੋਰਟ ਨੇ ਕਹਿੰਦਾ ਨੋ, ਜੁਡੀਸ਼ੀਅਲ ਪਾਵਰਾਂ ਸਿਰਫ ਤੇ ਸਿਰਫ ਜੁਡੀਸ਼ਰੀ ਕੋਲੇ ਰਹਿਣਗੀਆਂ, ਇਸ ਲਈ ਅਸੀਂ ਇਹਨਾਂ ਦੇ ਉੱਤੇ ਕਾਟਾ ਮਾਰਦੇ ਤੇ ਕਾਟਾ ਮਾਰਤਾ।
ਕਰਦਾ
ਇਹ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਮੋਦੀ ਸਰਕਾਰ ਨੂੰ ਇੱਕ ਬਹੁਤ ਵੱਡਾ ਝਟਕਾ ਹੈ।
ਝਟਕਾ ਹੈ
ਮੋਦੀ ਸਾਹਿਬ ਚਾਹੁੰਦੇ ਸੀ, ਅਮਿਤ ਸ਼ਾਹ ਜੀ ਚਾਹੁੰਦੇ ਸੀ ਕਿ ਜਿਹੜੇ ਸਰਕਾਰ ਦੇ ਮਿੱਤਰ ਹੈ ਉਹਨਾਂ ਮਿੱਤਰਾਂ ਦੇ ਵਾਰੇ ਨਿਆਰੇ ਕਰ ਦਿੱਤੇ ਜਾਣ, ਔਰ ਉਹ ਵਾਰੇ ਨਿਆਰੇ ਕਰਨ ਵਾਸਤੇ ਆਪਾਂ ਕਾਨੂੰਨ ਹੀ ਅਲੱਗ ਬਣਾ ਦਿੰਦੇ ਹਾਂ ਤੇ ਕਾਨੂੰਨ ਦੇ ਰਾਹੀਂ ਅਲੱਗ ਤੌਰ ਦੇ ਉੱਤੇ ਟ੍ਰਿਬਿਊਨਲਾਂ ਵਾਲਾ ਇੱਕ ਅਦਾਲਤੀ ਢਾਂਚਾ ਖੜਾ ਕਰ ਦਿੰਦੇ ਹਾਂ।
ਜੀ, ਬਾਰੇ ਨਾ, ਬਿਲਕੁਲ ਜੀ, ਢਾਂਚਾ ਖੜਾ ਕਰਦੀ ਹੈ,
ਪਰ ਦੇਸ਼ ਦੀ ਸਭ ਤੋਂ ਵੱਡੀ ਜਿਹੜੀ ਹੈਗੀ ਆ ਕੋਰਟ, ਉਹ ਸੁਪਰੀਮ ਕੋਰਟ ਹੈ।
ਬਿਲਕੁਲ ਜੀ
ਅਜੇ ਵੀ ਹਾਲਾਂਕਿ ਸੁਪਰੀਮ ਕੋਰਟ ਬਾਰੇ ਵੀ ਕਿੰਤੂ ਪਰੰਤੂ ਬਹੁਤ ਹੋ ਰਹੇ ਹੈ।
ਜੀ
ਕੱਲ੍ਹ ਹੀ ਆਪਾਂ ਗੱਲ ਕੀਤੀ ਸੀ ਕਿ ਸੁਪਰੀਮ ਕੋਰਟ ਨੇ ਸਾਰਿਆਂ ਦਾ ਹੀ ਸਿਰ ਪਲੂਸਤਾ ਕਿ ਉਹਨਾਂ ਨੇ ਇਹੋ ਜਿਹਾ ਫੈਸਲਾ ਕਰਤਾ, ਪਰ ਅੱਜ ਉਹਨੂੰ ਮੈਂ ਡਿਟੇਲ ਨਾਲ ਪੜ੍ਹਿਆ।
ਹਾਂ ਬਿਲਕੁਲ ਜੀ ਜੀ।
ਅਸਲ ਦੇ ਵਿੱਚ ਮਾਣਯੋਗ ਰਾਸ਼ਟਰਪਤੀ ਸਾਹਿਬਾਂ ਨੇ ਇਹ ਪੁੱਛਿਆ ਸੀ ਕਿ ਸੰਵਿਧਾਨ ਇਹਦੇ ਬਾਰੇ ਕੀ ਕਹਿੰਦਾ, ਕਿਉਂਕਿ ਜਿਹੜਾ ਪਹਿਲਾ ਫੈਸਲਾ ਸੀ ਨਾ, ਉਹ ਪਹਿਲਾ ਫੈਸਲਾ ਸੀਗਾ ਜਿਹੜਾ ਉਹ ਸੀਗਾ ਸੰਵਿਧਾਨ ਦੇ ਵਿੱਚ ਇੱਕ ਧਾਰਾ ਇੱਕ ਸੌ ਬਿਆਲੀ, ਉਹ ਬਹੁਤ ਵੱਡੀਆਂ ਪਾਵਰਾਂ ਦਿੰਦੀ ਹੈ ਸੁਪਰੀਮ ਕੋਰਟ ਨੂੰ ਕਿ ਸੁਪਰੀਮ ਕੋਰਟ ਕੋਈ ਵੀ ਫੈਸਲਾ ਕਰ ਸਕਦੀ।
ਕੀ ਕਹਿੰਦਾ ਹੈ? ਬਿਆਲੀ ਜੀ, ਬਿਲਕੁਲ, ਸੁਪਰੀਮ ਕੋਰਟ, ਬਿਲਕੁਲ ਜੀ, ਬਿਲਕੁਲ
ਉਹ ਫੈਸਲਾ ਹੋਇਆ ਸੀ ਉਹਦੇ ਮੁਤਾਬਕ ਕਿ ਤੁਸੀਂ ਤਿੰਨ ਮਹੀਨਿਆਂ ਤੋਂ ਬਾਅਦ ਆਪਦੇ ਕੋਲੇ ਬਿੱਲ ਨਹੀਂ ਰੱਖ ਸਕਦੇ।
ਜੀ, ਨਹੀਂ ਰੱਖ ਸਕਦੇ
ਪਰ ਰਾਸ਼ਟਰਪਤੀ ਸਾਹਿਬਾਂ ਨੇ ਜਿਹੜੇ ਸਵਾਲ ਭੇਜੇ ਸੀ, ਉਹਨਾਂ ਨੇ ਕਿਹਾ ਸੀ ਕਿ ਕਨਸਟੀਟਿਊਸ਼ਨ ਦੇ ਮੁਤਾਬਕ ਦੱਸੋ ਸਾਡੀ ਪੋਜੀਸ਼ਨ ਕੀ ਹੈ, ਕੀ ਸਾਨੂੰ ਟਾਈਮ ਬਾਉਂਡ ਕੀਤਾ ਜਾ ਸਕਦਾ ਹੈ?
ਜੀ। ਪੋਜੀਸ਼ਨ ਕੀ ਹੈ, ਬਿਲਕੁਲ ਜੀ, ਕੀਤਾ ਜਾ
ਪਰ ਕਨਸਟੀਟਿਊਸ਼ਨ ਦੇ ਮੁਤਾਬਕ ਟਾਈਮ ਬਾਉਂਡ ਨਹੀਂ ਕੀਤਾ ਜਾ ਸਕਦਾ।
ਨਹੀਂ ਕੀਤਾ ਜਾ
ਉੱਥੇ ਮਾਨਯੋਗ ਸੁਪਰੀਮ ਕੋਰਟ ਨੇ ਕਹਿਤਾ ਕਿ ਕਨਸਟੀਟਿਊਸ਼ਨ ਦੇ ਮੁਤਾਬਕ ਟਾਈਮ ਬਾਉਂਡ ਨਹੀਂ ਕੀਤਾ ਜਾ ਸਕਦਾ, ਪਰ ਜੇ ਬੇਲੋੜੀ ਦੇਰੀ ਹੋ ਜੂਗੀ ਇਹਨਾਂ ਬਿੱਲਾਂ ਨੂੰ ਪ੍ਰਵਾਨਗੀ ਦੇਣ ਦੇ ਵਿੱਚ ਜਾਂ ਫੈਸਲਾ ਲੈਣ ਦੇ ਵਿੱਚ, ਤਾਂ ਫਿਰ ਅਦਾਲਤਾਂ ਸੀਮਤ ਦਖਲਅੰਦਾਜ਼ੀ ਕਰ ਸਕਦੀਆਂ।
ਜੀ ਜੀ, ਕਰ ਸਕਦੀ।
ਸੀਮਿਤ ਦਖਲਅੰਦਾਜ਼ੀ ਦਾ ਮਤਲਬ ਇਹ ਹੈ ਕਿ ਕੱਲੇ-ਕੱਲੇ ਕੇਸ ਨੂੰ ਲੈ ਕੇ ਉਹਦੇ 'ਚ ਦਖਲਅੰਦਾਜ਼ੀ ਕੀਤੀ ਜਾ ਸਕਦੀ ਹੈ। ਕੱਲ੍ਹ ਵਾਲਾ ਫੈਸਲਾ ਵੀ ਜਿਹੜਾ ਹੈਗਾ, ਜੇ ਆਪਾਂ ਦੇਖੀਏ ਕਾਨੂੰਨ ਦੇ ਲਿਹਾਜ਼ ਨਾਲ ਤਾਂ ਉਹ ਠੀਕ ਹੈ, ਲੇਕਿਨ ਜਿਹੜਾ ਹੁਣ ਵਾਲਾ ਫੈਸਲਾ ਹੈ, ਜਿਹੜਾ ਆਪਾਂ ਜਿਹੜਾ ਨਵਾਂ ਫੈਸਲਾ ਇਹਨੂੰ ਆਪਾਂ ਅੱਜ ਡਿਸਕਸ ਕਰ ਰਹੇ ਹਾਂ, ਇਹ ਫੈਸਲਾ ਅਜਿਹਾ ਫੈਸਲਾ ਕਿ ਸਰਕਾਰ ਦੀ ਇੱਕ ਜਿਹੜੀ ਕੋਝੀ ਹਰਕਤ ਹੈ ਉਹਨੂੰ ਬੇਨਕਾਬ ਹੀ ਨਹੀਂ ਕੀਤਾ, ਉਹਨੂੰ ਅਸਫਲ ਬਣਾਤਾ ਕਿ ਇਹ ਆਪਣੇ ਜਿਹੜੇ ਹੈਗੇ ਮਿੱਤਰ ਪਿਆਰੇ ਵੱਡੇ ਕਾਰਪੋਰੇਟ ਘਰਾਣੇ ਉਹਨਾਂ ਦੇ ਵਾਰੇ ਨਿਆਰੇ ਨਾ ਕਰ ਸਕਣ।
ਹੂੰ ਹੂੰ ਬਿਲਕੁਲ, ਹੂੰ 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 ਬਿਲਕੁਲ ਜੀ, ਅਸਫਲ ਬਣਾਤਾ
ਇਸ ਲਈ ਇਹ ਸੁਪਰੀਮ ਕੋਰਟ ਦਾ ਫੈਸਲਾ ਬੜਾ ਮਹੱਤਵਪੂਰਨ ਹੈ, ਔਰ ਇਹ ਉਦੋਂ ਹੋਰ ਵੀ ਮਹੱਤਵਪੂਰਨ ਹੈ ਜਦੋਂ ਇੱਕ ਅੱਧੇ ਦਿਨ ਦੇ ਵਿੱਚ ਸਾਡੇ ਦੇਸ਼ ਦੇ ਮੌਜੂਦਾ ਜਿਹੜੇ ਚੀਫ ਜਸਟਿਸ ਆਫ ਇੰਡੀਆ ਹੈ ਜਸਟਿਸ ਬੀ ਆਰ ਗਵਈ ਸਾਹਿਬ, ਉਹਨਾਂ ਨੇ ਰਿਟਾਇਰ ਹੋ ਜਾਣਾ।
ਜੀ, ਰਿਟਾਇਰ ਹੋ ਜਾ,
ਉਹਨਾਂ ਨੇ ਰਿਟਾਇਰ ਉਹਨਾਂ ਦੀ ਰਿਟਾਇਰਮੈਂਟ ਤੋਂ ਪਹਿਲਾਂ ਜਿਹੜਾ ਇਹ ਫੈਸਲਾ ਹੈ ਇਹ ਬਹੁਤ ਹੀ ਮਹੱਤਵਪੂਰਨ ਹੈ ਜੀ।
ਮਹੱਤਵਪੂਰਨ। ਚਲੋ ਸਾਹਿਬ, ਦੂਜੀ ਖਬਰ ਇੱਕ ਲੈ ਲੈਂਦੇ ਆ ਜੀ ਆਪਾਂ, ਉਹ ਹੈ ਇਹ ਵੀ ਕਿ ਸਿੱਖ ਆਈਐਸਆਈ ਦੇ ਏਜੰਟ ਹੋ ਸਕਦੇ ਕਿ ਹੋਰ ਭਾਈਚਾਰੇ ਦੇ ਲੋਕ ਕਿਉਂ ਨਹੀਂ, ਇਹ ਸਮਝੋ ਬਾਹਰ ਹੈ, ਕੀ ਖਬਰ ਹੈ ਇਹ ਵੀ ਦੱਸੋ ਜੀ ਸਾਡੇ ਦਰਸ਼ਕਾਂ ਨੂੰ।
ਦੇਖੋ ਪ੍ਰਵਿੰਦਰ, ਅੱਜ ਕੱਲ੍ਹ ਜਿਹੜੇ ਹੈਗੇ ਨਾ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਬੜਾ ਲੰਬਾ ਜਿਹਦੇ ਉੱਤੇ ਬਹਿਸ ਚੱਲ ਰਹੀ ਹੈ। ਮੇਰੇ ਸਾਹਮਣੇ ਅਖਬਾਰ ਪਿਆ ਅੱਜ ਦਾ।
ਜੀ ਜੀ ਜੀ
ਦੋ ਬੰਦੇ ਹੈ ਜਿਨ੍ਹਾਂ ਬੰਦਿਆਂ ਦੀ ਸੁਣਵਾਈ ਹੋ ਰਹੀ ਹੈ, ਜਿਹੜੇ ਪਿਛਲੇ ਪੰਜ ਪੰਜ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੈਠੇ ਹੈ।
ਠੀਕ ਹੈ ਜੀ।
ਇਹ ਜਿਹੜੇ ਦੋ ਬੰਦੇ, ਇਹਨਾਂ ਦੇ ਵਿੱਚੋਂ ਇੱਕ ਦਾ ਨਾਂ ਹੈਗਾ ਉਮਰ ਖਾਲਿਦ ਤੇ ਦੂਜੇ ਦਾ ਨਾਂ ਹੈਗਾ ਸ਼ਰਜਮੀਲ।
ਠੀਕ ਹੈ ਜੀ। ਸ਼ਰਜਮੀਨ, ਠੀਕ,
ਹਾਂ ਹਾਂ ਇਹ ਜਿਹੜਾ ਹੈਗਾ ਸ਼ਰ ਸ਼ਰ ਸ਼ਰਜੀਲ ਇਮਾਮ, ਸ਼ਰਜੀਲ ਇਮਾਮ, ਉਮਰ ਖਾਲਿਦ ਤੇ ਸ਼ਰਜੀਲ ਇਮਾਮ ਹੈ।
ਅੱਛਾ, ਠੀਕ ਹੈ ਜੀ, ਠੀਕ ਹੈ,
ਇਹ ਦੋ ਬੰਦੇ ਹੈ।
ਠੀਕ ਹੈ ਜੀ,
ਇਹ ਦੋ ਬੰਦੇ ਪੰਜ ਪੰਜ ਸਾਲ ਤੋਂ ਅੰਦਰ ਹੈ, ਪਰ ਇਹਨਾਂ ਨੂੰ ਅਜੇ ਤੱਕ ਜ਼ਮਾਨਤ ਨਹੀਂ ਮਿਲੀ।
ਠੀਕ ਹੈ ਜੀ।
ਇਹਨਾਂ ਦੇ ਖਿਲਾਫ ਇਲਜ਼ਾਮ ਕੀ ਹੈ? ਕਹਿੰਦੇ ਇਹਨਾਂ ਨੇ ਲੋਕਾਂ ਨੂੰ ਭੜਕਾਇਆ ਸੀ ਤੇ ਜਿਹੜੀ ਦਿੱਲੀ ਦੇ ਵਿੱਚ ਤੁਹਾਡੇ ਯਾਦ ਹੋਣਾ ਹੈ, ਜਦੋਂ ਨਾਗਰਿਕਤਾ ਕਾਨੂੰਨ ਆਇਆ, ਨਾਗਰਿਕਤਾ ਕਾਨੂੰਨ ਦੇ ਖਿਲਾਫ ਲੋਕਾਂ ਨੇ ਪ੍ਰੋਟੈਸਟ ਕੀਤੇ ਸੀ।
ਬਿਲਕੁਲ ਬਿਲਕੁਲ ਬਿਲਕੁਲ।
ਉਸ ਵੇਲੇ ਜਿਹੜੇ ਪ੍ਰੋਟੈਸਟ ਕੀਤੇ ਸੀ, ਉਸ ਪ੍ਰੋਟੈਸਟ ਦੇ ਵਿੱਚ ਕਈ ਸਾਰੇ ਲੋਕ ਜਿਹੜੇ ਹੈਗੇ ਆ ਉਹ ਮਾਰੇ ਗਏ ਸੀ।
ਮਾਰੇ ਗਏ ਸੀ,
ਮਰਨ ਵਾਲਿਆਂ ਦੇ ਵਿੱਚ ਮੁਸਲਮਾਨ ਬਾਹਲੇ ਮਰੇ ਸੀ ਤੇ ਹਿੰਦੂ ਘੱਟ ਮਰੇ ਸੀ।
ਜ਼ਿਆਦਾ ਮਰੇ ਸੀ, ਘੱਟ ਮਰੇ, ਬਿਲਕੁਲ
ਉਹ ਦੰਗੇ ਸੀਗੇ। ਸਗੋਂ ਉਹਨਾਂ ਦੰਗਿਆਂ ਦੇ ਵਿੱਚ ਜਦੋਂ ਹੋਇਆ, ਬਹੁਤ ਸਾਰੀਆਂ ਦੁਕਾਨਾਂ ਦਾ ਵੀ ਨੁਕਸਾਨ ਹੋਇਆ। ਫਿਰ ਉਹਦੇ ਸੰਬੰਧ ਵਿੱਚ ਮੁਕੱਦਮੇ ਦਰਜ ਕੀਤੇ।
ਜੀ।
ਜਿਨ੍ਹਾਂ ਬੰਦਿਆਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਸੀ, ਜਿਹੜੇ ਉਹਨਾਂ ਕਤਲਾਂ ਦੇ ਵਿੱਚ, ਸਾੜ ਫੂਕ ਦੇ ਵਿੱਚ ਸ਼ਾਮਲ ਸੀ, ਉਹਨਾਂ ਦੇ ਵਿੱਚੋਂ ਕਈਆਂ ਦੀਆਂ ਜ਼ਮਾਨਤਾਂ ਵੀ ਹੋ ਗਈਆਂ।
ਜੀ।
ਲੇਕਿਨ ਇਹ ਦੋ ਬੰਦੇ ਹੈ, ਉਮਰ ਖਾਲਿਦ ਤੇ ਸ਼ਰਜੀਲ ਇਮਾਮ, ਇਹਨਾਂ ਦੋਨਾਂ ਬੰਦਿਆਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ।
ਜੀ
ਇਹਨਾਂ ਦੇ ਖਿਲਾਫ ਦੋਸ਼ ਕੀ ਹੈ?
ਜੀ।
ਕਹਿੰਦੇ ਜੀ ਦੋਸ਼ ਇਹ ਹੈ ਕਿ ਇਹਨਾਂ ਨੇ ਲੋਕਾਂ ਨੂੰ ਭੜਕਾਇਆ।
ਠੀਕ ਹੈ ਜੀ।
ਉਹ ਜਦੋਂ ਕਹਿੰਦੇ ਇਹਨਾਂ ਨੇ ਲੋਕਾਂ ਨੂੰ ਭੜਕਾਇਆ, ਇਹਨਾਂ ਨੇ ਭਾਸ਼ਣ ਕੀਤੇ ਹੈ, ਜਦੋਂ ਇਹ ਵਾਰਦਾਤਾਂ ਹੈ ਸੀ ਉਦੋਂ ਇਹ ਮੌਕੇ ਤੇ ਹਾਜ਼ਰੀ ਹੈ ਨਹੀਂ ਸੀ।
ਜੀ। ਅੱਛਾ ਜੀ।
ਇਹਨਾਂ ਨੇ ਉੱਥੇ ਕਾਫੀ ਕੁਝ ਦਿਖਾਇਆ। ਉਹ ਕਹਿੰਦੇ ਜੀ ਆਹ ਦੇਖੋ ਸਾਡੇ ਨਾਲ, ਅਸੀਂ ਇਸ ਅਸੀਂ ਨਹੀਂ ਹੈਗੇ। ਪਰ ਹੇਠਲੀਆਂ ਕੋਰਟਾਂ ਨੇ ਉਹਨਾਂ ਦੀ ਜ਼ਮਾਨਤਾਂ ਦੀ ਜਿਹੜੀਆਂ ਐਪਲੀਕੇਸ਼ਨਾਂ ਸੀ ਉਹ ਰੱਦ ਕਰਤੀਆਂ। ਹੁਣ ਸੁਪਰੀਮ ਕੋਰਟ 'ਚ ਹੈ।
ਰੱਦ ਕਰਤੀਆਂ,
ਸੁਪਰੀਮ ਕੋਰਟ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਜਿਹੜੀ ਹੈਗੀ ਹੈ ਉਹ ਸੁਣਵਾਈ ਹੋ ਰਹੀ ਹੈ।
ਠੀਕ ਹੈ ਜੀ।
ਇਹਦਾ ਮਤਲਬ ਇਹ ਹੈ ਕਿ ਮੁਸਲਮਾਨ ਘੱਟ ਗਿਣਤੀ ਭਾਈਚਾਰੇ ਨਾਲ ਦੋਨੋਂ ਨੌਜਵਾਨ ਜਿਹੜੇ ਹੈਗੇ ਸਹਿਮਤ ਹੈ, ਆਪਣੇ ਜਿਹੜੇ ਸੰਬੰਧਿਤ ਹੈ, ਕਿਉਂਕਿ ਦੋਨੋਂ ਹੀ ਜਿਹੜੇ ਹੈਗੇ ਆ ਵਿਦਿਆਰਥੀ ਸੀ ਤੇ ਇਹਨਾਂ ਨੂੰ ਪੰਜ ਪੰਜ ਸਾਲਾਂ ਤੋਂ ਅੰਦਰ ਰੱਖਿਆ ਹੋਇਆ, ਇਹਨਾਂ ਦਾ ਕੈਰੀਅਰ ਬਰਬਾਦ ਹੋ ਗਿਆ।
ਸਹਿਮਤ, ਸੰਬੰਧਿਤ ਹੈ, ਵਿਦਿਆਰਥੀ
ਜਿਹੜੇ ਬੰਦੇ ਪੰਜ ਪੰਜ ਸਾਲ ਅੰਦਰ ਰਹਿ ਗਏ ਉਹ ਕਿਵੇਂ ਕਰਨਗੇ?
ਖਤਮ ਕਰਤੇ ਜੀ। ਬਿਲਕੁਲ ਬਿਲਕੁਲ
ਨੰਬਰ ਇੱਕ, ਇਹ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਹੈ। ਆਮ ਤੌਰ ਦੇ ਉੱਤੇ ਕੀ ਹੁੰਦਾ ਹੈ ਕਿ ਕੁਝ ਬੰਦੇ ਜਿਹੜੇ ਹੈਗੇ ਗੈਂਗਸਟਰ ਹੈ ਤੇ ਚਾਹੇ ਉਹ ਇੱਕ ਵੱਖਰੇ ਦੇਸ਼ ਦੇ ਹਾਮੀ ਹੈ, ਜਿਨ੍ਹਾਂ ਨੂੰ ਆਪਾਂ ਖਾਲਿਸਤਾਨੀ ਕਹਿ ਦਿੰਦੇ ਹਾਂ, ਉਹਨਾਂ ਬਾਰੇ ਵੀ ਅਕਸਰ ਜਿਹੜੀਆਂ ਹੈਗੀਆਂ ਅਖਬਾਰਾਂ ਦੇ ਵਿੱਚ ਖਬਰਾਂ ਆਉਂਦੀਆਂ, ਏਜੰਸੀਆਂ ਵੱਲੋਂ ਇਹ ਕਿਹਾ ਜਾਂਦਾ ਕਿ ਇਹ I S I ਦੇ ਏਜੰਟ ਹੈ।
ਜੀ, ਜੀ। ਏਜੰਟ ਹੈ,
ਮੁਸਲਮਾਨ ਵੀ I S I ਦੇ ਏਜੰਟ, ਸਿੱਖ ਵੀ I S I ਦੇ ਏਜੰਟ, ਬਦਨਾਮ ਕੀਤਾ ਜਾਂਦਾ ਹੈ।
Sikh, ਬਿਲਕੁਲ ਜੀ।
ਪਰ ਕੱਲ ਇੱਕ ਨਾ ਲੁਧਿਆਣੇ ਦੇ ਵਿੱਚ ਮੁਕਾਬਲਾ ਹੋਇਆ। ਉਹ ਮੁਕਾਬਲਾ ਅਸਲੀ ਹੈ ਜਾਂ ਨਕਲੀ ਹੈ ਇਹ ਨਹੀਂ ਆਪਾਂ ਨੂੰ ਜਾਣਕਾਰੀ ਮਿਲੀ, ਲੇਕਿਨ ਮੁਕਾਬਲਾ ਹੋਇਆ ਤੇ ਉਹਦੇ ਵਿੱਚ ਦੋ ਬੰਦੇ, ਹਾਂ ਉਹਦੀ ਪੁਸ਼ਟੀ ਨਹੀਂ ਕਰਦੇ, ਉਹਦੇ ਦੋ ਬੰਦੇ ਜ਼ਖਮੀ ਹੋਏ ਹੈ।
ਠੀਕ ਹੈ ਜੀ, ਬਿਲਕੁਲ ਜੀ। ਆਪਾਂ ਪੁਸ਼ਟੀ ਨਹੀਂ ਕਰਦੇ ਉਹਦੀ ਜੀ।
ਜਿਹੜੇ ਦੋ ਬੰਦੇ ਜ਼ਖਮੀ ਹੋਏ ਉਹਨਾਂ ਦੇ ਵਿੱਚੋਂ ਇੱਕ ਦਾ ਨਾਂ ਰਾਮ ਲਾਲ ਹੈ ਤੇ ਇੱਕ ਦਾ ਨਾਂ ਦੀਪਕ ਹੈ।
ਅੱਛਾ ਜੀ,
ਇਹ ਦੋਨੇ ਮੁੰਡੇ ਜ਼ਖਮੀ ਹੋ ਗਏ ਤੇ ਇਹਨਾਂ ਦੀ ਜਿਹੜੀ ਫੜਾ ਫੜਾਈ ਹੋ ਗਈ, ਕਹਿੰਦੇ ਇਹਨਾਂ ਤੋਂ ਕੁਛ ਤਾਂ ਗ੍ਰਨੇਡ ਮਿਲੇ ਹੈ, ਕੁਛ ਕਹਿੰਦੇ ਵੀ ਇਹਨਾਂ ਤੋਂ ਮਿਲੇ ਆ ਉਹ ਆਪਣੇ ਪਿਸਤੌਲ।
ਅੱਛਾ ਜੀ, ਠੀਕ ਹੈ ਜੀ,
ਉਹ ਕਹਿੰਦੇ ਕੁਛ ਦਿਨ ਪਹਿਲਾਂ ਇਹਨਾਂ ਨੇ ਲੁਧਿਆਣਾ ਪੁਲਿਸ ਨੇ ਕੁਛ ਹੋਰ ਬੰਦੇ ਫੜੇ ਸੀ, ਉਹਨਾਂ ਬੰਦਿਆਂ ਤੋਂ ਵੀ ਗ੍ਰਨੇਡ ਮਿਲੇ ਸੀ।
ਠੀਕ ਹੈ ਜੀ।
ਔਰ ਉਹ ਗ੍ਰਨੇਡ ਜਿਹੜੇ ਹੈ ਨਾ ਉਹ ਬਣੇ ਹੋਏ ਆ ਚਾਈਨਾ ਦੇ ਤੇ ਬੜੇ ਖਤਰਨਾਕ ਗ੍ਰਨੇਡ ਹੈ।
ਚਾਈਨਾ
ਉਹ ਗ੍ਰਨੇਡ ਹੈ ਆਮ ਤੌਰ ਤੇ ਜਦੋਂ ਕਿਸੇ ਦੇ ਆਪਾਂ ਗ੍ਰਨੇਡ ਵੱਜਦੇ ਆ ਪਤਾ ਲੱਗਦਾ ਵੀ ਗ੍ਰਨੇਡ ਮਾਰਿਆ ਤੇ ਬੰਦੇ ਥੱਲੇ ਲੇਟ ਜਾਂਦੇ, ਉਹ ਥੱਲੇ ਬੰਦੇ ਲੇਟੇ ਹੋਏ ਬੰਦੇ ਦਾ ਨੁਕਸਾਨ ਨਹੀਂ ਹੁੰਦਾ।
ਲੇਟ ਜਾਂਦੇ ਆ ਜੀ। ਠੀਕ ਹੈ ਜੀ।
ਲੇਕਿਨ ਚਾਈਨਾ ਦੇ ਜਿਹੜੇ ਗ੍ਰਨੇਡ ਹੈ ਕਹਿੰਦੇ ਇਹੋ ਜਿਹੇ ਗ੍ਰਨੇਡ ਹੈ ਕਿ ਜਦੋਂ ਇਹ ਚੱਲਣਗੇ ਥੱਲੇ ਪਏ ਨੂੰ ਵੀ ਨੁਕਸਾਨ ਪਹੁੰਚਾ ਸਕਦੇ।
ਪਹੁੰਚਾਉਂਦੇ ਆ ਜੀ।
ਉਹ ਜਿਹੜੇ ਬਰਾਮਦ ਹੋ ਗਏ, ਜਦੋਂ ਉਹਨਾਂ ਨੂੰ ਬਰਾਮਦ ਹੋ ਗਏ ਤੇ ਇਹ ਮੁੰਡੇ ਆਏ, ਕਹਿੰਦੇ ਇਹ ਵੀ ਉਹਨਾਂ ਤੋਂ ਗ੍ਰਨੇਡ ਲੈਣ ਵਾਸਤੇ ਆਏ ਸੀ ਤੇ ਗ੍ਰਨੇਡ ਅਸੀਂ ਬਰਾਮਦ ਕਰ ਲਏ।
ਜੀ।
ਇਹ ਗ੍ਰਨੇਡ, ਇਹ ਕਹਿੰਦੀ ਲੁਧਿਆਣਾ ਪੁਲਿਸ ਕਹਿੰਦੀ ਕਿ ਇਹ ਗ੍ਰਨੇਡ ਜਿਹੜੇ ਆ ਪਾਕਿਸਤਾਨ ਚੋਂ ਆਏ ਸੀ, ਪਾਕਿਸਤਾਨ ਦੇ ਵਿੱਚੋਂ ਇਹਨਾਂ ਨੂੰ ਇਸ਼ਾਰਾ ਹੋਇਆ ਸੀ ਕਿ ਫਲਾਨੀ ਜਗ੍ਹਾ ਤੋਂ ਤੁਹਾਨੂੰ ਗ੍ਰਨੇਡ ਮਿਲਣਗੇ ਤੇ ਉੱਥੇ ਗ੍ਰਨੇਡ ਲੈਣ ਆਏ ਸੀ, ਮੁਕਾਬਲਾ ਹੋ ਗਿਆ।
ਅੱਛਾ ਜੀ। ਠੀਕ ਹੈ ਜੀ।
ਇਹ ਪਤਾ ਨਹੀਂ ਕਹਾਣੀ ਘੜੀ ਹੈ ਕਿ ਨਹੀਂ, ਪਰ ਗੱਲ ਹੈ ਵੀ ਗ੍ਰਨੇਡ ਪਾਕਿਸਤਾਨ ਤੋਂ ਆਏ, ਨੰਬਰ ਇੱਕ।
ਇੱਕ।
ਬੰਦੇ ਜਿਹੜੇ ਹੈਗੇ ਇਹ ਸਿੱਖ ਨਹੀਂ, ਇਹ ਹਿੰਦੂ ਹੈ, ਨੰਬਰ ਦੋ।
ਹਿੰਦੂ ਹੈ ਜੀ। ਦੋ।
ਜਿਹੜੇ ਕਹਿੰਦੇ ਪਾਕਿਸਤਾਨ ਦੇ ਦੱਸੇ ਹੋਏ ਜਿਹੜੇ ਥਾਂ ਤੋਂ ਉਹਨਾਂ ਨੇ ਗ੍ਰਨੇਡ ਲੈਣੇ ਸੀ, ਨੰਬਰ ਤਿੰਨ।
ਜੀ।
ਕਹਿੰਦੇ ਬੰਦੇ ਆਈਐਸਆਈ ਨਾਲ ਜੁੜੇ ਹੋਏ ਹੈ।
ਠੀਕ ਹੈ ਜੀ।
ਇਹਦਾ ਮਤਲਬ ਹੈ ਕਿ ਜਿਹੜੇ ਆਈਐਸਆਈ ਦੇ ਨਾਲ ਜੁੜੇ ਹੋਏ ਬੰਦੇ ਆ, ਉਹ ਇਹ ਨਹੀਂ ਕਿ ਸਿਰਫ ਤੇ ਸਿਰਫ ਸਿੱਖ ਹੀ ਹੋਣਗੇ ਜਾਂ ਮੁਸਲਮਾਨ ਹੋਣਗੇ, ਉਹ ਹਿੰਦੂ ਵੀ ਹੋ ਸਕਦੇ।
ਜੀ ਬਿਲਕੁਲ ਜੀ। ਹਿੰਦੂ ਵੀ ਹੋ ਸਕਦੇ ਆ।
ਉਹ ਮਤਲਬ ਜਿਹੜੇ ਹੈਗੇ ਆ, ਇਹਦਾ ਮਤਲਬ ਇਹ ਹੈ ਕਿ ਜਿਹੜਾ ਕਿਸੇ ਭਾਈਚਾਰੇ ਨੂੰ ਬਦਨਾਮ ਕਰਨ ਵਾਸਤੇ ਕਿਹਾ ਜਾਂਦਾ ਕਿ ਇਹ ਹੋਣਗੇ, ਉਹ ਨਹੀਂ।
ਨਹੀਂ।
ਹੁਣ ਇਹਨਾਂ ਦੀ ਜੇ ਅਗਾਂਹ ਦੇਖੀ ਤੇ ਇਹਨਾਂ ਦੀ ਕੁੰਡਲੀ ਕਿਹਦੇ ਨਾਲ ਜੁੜਦੀ ਹੈ?
ਜੀ।
ਇਹਨਾਂ ਦੀ ਕੁੰਡਲੀ ਦੋਨਾਂ ਦੀ ਜੁੜਦੀ ਹੈ ਲਾਰੈਂਸ ਬਿਸ਼ਨੋਈ ਨਾਲ।
ਅੱਛਾ ਜੀ।
ਲਾਰੈਂਸ ਬਿਸ਼ਨੋਈ ਇਸ ਵੇਲੇ ਗੁਜਰਾਤ ਦੀ ਜੇਲ੍ਹ 'ਚ ਬੰਦ ਹੈ ਔਰ ਲਾਰੈਂਸ ਬਿਸ਼ਨੋਈ ਬਾਰ-ਬਾਰ ਕਿਸ ਬੰਦੇ ਨੂੰ ਟਾਰਗੇਟ ਕਰ ਰਿਹਾ ਹੈ?
ਠੀਕ ਹੈ ਜੀ।
ਉਹ ਕਰ ਰਿਹਾ ਹੈ ਆਪਣੇ ਨੂੰ ਸਲਮਾਨ ਖਾਨ ਨੂੰ।
ਅੱਛਾ, ਫਿਲਮੀ ਐਕਟਰ ਹੈ ਜਿਹੜਾ।
ਸਲਮਾਨ ਖਾਨ ਜਿਹੜਾ ਵੱਡਾ ਬੰਦਾ ਹੈ, ਉਹ ਬੜਾ ਵੱਡਾ ਨਾਂ ਹੈ।
ਬਿਲਕੁਲ ਜੀ।
ਹੁਣ ਜਿਹੜੀ ਆਈਐਸਆਈ ਆ, ਆਈਐਸਆਈ ਦੇ ਹਿੱਤਾਂ ਦੀ ਪੂਰਤੀ ਹੁੰਦੀ ਹੈ ਜੇ ਸਲਮਾਨ ਖਾਨ ਮਰਦਾ ਹੈ।
ਮਰਦਾ ਹੈ।
ਕਿਵੇਂ ਹੁੰਦੀ ਹੈ ਪੂਰਤੀ? ਸਲਮਾਨ ਖਾਨ ਮਰੂਗਾ ਤਾਂ ਭਾਰਤ ਦੇ ਮੁਸਲਮਾਨ ਭਾਈਚਾਰੇ ਦੇ ਵਿੱਚ ਬੇਚੈਨੀ ਫੈਲੂਗੀ।
ਬਿਲਕੁਲ ਨੈਚੁਰਲੀ ਹੈ ਜੀ।
ਹੋ ਸਕਦਾ ਵੀ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਜਿਹੜੇ ਹਿੰਸਕ ਵਾਰਦਾਤਾਂ 'ਚ ਪੈ ਜਾਣ।
ਬਾਤ ਕਰਨ, ਬਿਲਕੁਲ।
ਜੇ ਉਹ ਹਿੰਸਕ ਵਾਰਦਾਤਾਂ ਦੇ ਵਿੱਚ ਪੈਂਦੇ ਹੈ ਤਾਂ ਭਾਰਤੀ ਜਨਤਾ ਪਾਰਟੀ, ਆਰਐਸਐਸ ਜਾਂ ਜਿਹੜੀ ਵੀ ਧਿਰ ਕਿਸੇ ਵੀ ਇਹਨਾਂ ਨੂੰ, ਕਾਂਗਰਸ ਵੀ ਹੋ ਸਕਦੇ, ਉਹਨਾਂ ਨੂੰ ਇਸਤੇਮਾਲ ਕਰਨਾ ਚਾਹਣਗੇ, ਘੱਟ ਗਿਣਤੀ ਦੇ ਖਿਲਾਫ ਬਹੁ ਗਿਣਤੀ ਨੂੰ ਜਿਹੜਾ ਲਾਮਬੰਦ ਕਰਨਾ ਚਾਹਣਗੇ, ਪੋਲਰਾਈਜ਼ ਕਰਨਗੇ ਤੇ ਉਹ ਕਹਿਣਗੇ ਉਹ ਦੇਖੋ ਮੁਸਲਮਾਨ ਇਕੱਠੇ ਹੋ ਗਏ, ਹੁਣ ਤੁਸੀਂ ਵੀ ਇਕੱਠੇ ਹੋ ਜਾਓ, ਤੇ ਉਹ ਬੰਦੇ ਸਾਰੇ ਇਕੱਠੇ ਹੋ ਜਾਣਗੇ, ਜਿਹੜਾ ਫਿਰ ਉਹਨੂੰ ਵੋਟ ਰਾਜਨੀਤੀ ਵਾਸਤੇ ਸਾਧਿਆ ਜਾ ਸਕਦਾ।
ਇਸਤੇਮਾਲ ਕਰਦੇ ਨੇ, ਲਾਂਬਾਦ ਕਰਨ, ਬਿਲਕੁਲ ਜੀ। ਇਕੱਠੇ ਹੋ ਜਾਓ। ਬਿਲਕੁਲ ਜੀ।
ਸੋ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਕਿਸੇ ਇੱਕ ਭਾਈਚਾਰੇ ਨੂੰ ਕਹਿ ਦੇਣਾ ਕਿ ਇਹ ਬੰਦੇ ਸੀਆਈਏ ਦੇ ਏਜੰਟ ਹੈ, ਸਿੱਖ ਹੈ, ਇਹ ਮੁਸਲਮਾਨ ਆ, ਉਹ ਵੀ ਨਹੀਂ, ਉਹ ਹਿੰਦੂ, ਉਹ ਜਿਹੜੇ ਹੈਗੇ ਹਿੰਦੂ ਵੀ ਹੋ ਸਕਦੇ ਹੈ।
ਬਿਲਕੁਲ ਜੀ।
ਕੱਲ੍ਹ ਵਾਲੇ ਮੁਕਾਬਲੇ ਤੋਂ ਇਹ ਗੱਲ ਸਾਬਤ ਹੋ ਗਈ ਹੈ ਇਹਦੇ ਵਿੱਚ, ਔਰ ਇਹ ਮੁਕਾਬਲਾ ਲੁਧਿਆਣਾ ਪੁਲਿਸ ਨੇ ਕੀਤਾ ਹੈ, ਪਰ ਮੁਕਾਬਲਾ ਸੱਚਾ ਝੂਠਾ ਅਸੀਂ ਇਸ ਗੱਲ 'ਚ ਨਹੀਂ ਪੈਂਦੇ।
ਜੀ। ਅਸੀਂ ਆਪਾਂ ਬਿਲਕੁਲ ਜੀ।
ਇਹ ਅਸੀਂ ਇਸ ਗੱਲ ਦੀ ਪੁਸ਼ਟੀ ਕਰ ਸਕਦੇ ਹਾਂ ਕਿ ਜੋ ਹਥਿਆਰ ਵਗੈਰਾ ਮਿਲੇ ਹੈ ਉਹ ਆਈਐਸਆਈ ਤੋਂ ਹੀ ਉਹਨਾਂ ਨੂੰ ਪ੍ਰੋਵਾਈਡ ਕੀਤੇ ਜਾ ਸਕਦੇ, ਹੋਰ ਕਿਤੋਂ ਨਹੀਂ।
ਜੀ ਪ੍ਰੋਵਾਈਡ ਕੀਤੇ ਗਏ ਨਹੀਂ।
ਜੀ।
ਢਿੱਲੋਂ ਸਾਹਿਬ, ਤੀਜੀ ਖਬਰ ਲੈ ਲਈਏ ਆਪਾਂ ਜੀ, ਜੰਮੂ ਕਸ਼ਮੀਰ ਨਾਲ ਸੰਬੰਧਿਤ ਹੈ। ਕੱਲ ਜੰਮੂ ਕਸ਼ਮੀਰ ਟਾਈਮਜ਼ ਅਖਬਾਰ ਦੇ ਦਫ਼ਤਰ ਦੇ ਵਿੱਚ ਛਾਪੇਮਾਰੀ ਹੋਈ ਹੈ, ਉਹ ਕੀ ਹੈ, ਉਹ ਵੀ ਸਾਡੇ ਦਰਸ਼ਕਾਂ ਦੇ ਰੂਬਰੂ ਹੋ ਦੱਸੋ ਜੀ।
ਕਸ਼ਮੀਰ ਟਾਈਮਜ਼ ਦਾ ਅਖਬਾਰ ਦਾ ਨਾਂ ਤੇ ਜੰਮੂ ਦੇ ਵਿੱਚ ਉਹਨਾਂ ਦਾ ਦਫ਼ਤਰ ਹੈ, ਉੱਥੇ ਜਿਹੜੇ ਹੈਗੀ ਹੈ ਇਹਨਾਂ ਤੇ ਰੇਡ ਵੱਜੀ ਹੈ।
ਜੀ ਜੀ।
ਉੱਥੇ ਏਜੰਸੀਆਂ ਇਹ ਗੱਲ ਕਹਿੰਦੀਆਂ ਵੀ ਜਦੋਂ ਰੇਡ ਮਾਰੀ ਹੈ ਨਾ ਤਾਂ ਉੱਥੇ ਸਾਨੂੰ ਕੁਝ ਇਤਰਾਜ਼ਯੋਗ ਚੀਜ਼ਾਂ ਮਿਲੀਆਂ।
ਠੀਕ ਹੈ ਜੀ।
ਕਹਿੰਦੇ ਜੀ ਇੱਕ ਤਾਂ ਏ ਕੇ ਸੰਤਾਲੀ ਦੇ ਕਾਰਤੂਸ ਮਿਲ ਗਏ, ਕੁਛ ਜਿਹੜੇ ਹੈਗੇ ਜੀ ਪਿਸਤੌਲਾਂ ਦੇ ਕਾਰਤੂਸ ਮਿਲ ਗਏ, ਕੁਛ ਸਾਨੂੰ ਜਿਹੜਾ ਹੈਗਾ ਮਟੀਰੀਅਲ ਹੋਰ ਮਿਲ ਗਿਆ।
ਜੀ। ਜੀ। ਠੀਕ ਹੈ ਜੀ।
ਉਹ ਮਟੀਰੀਅਲ ਜਿਹੜਾ ਇਤਰਾਜ਼ਯੋਗ ਹੈ, ਜਿਹੜਾ ਚੱਲ ਚੱਲ ਸਕਦਾ, ਜਿਹੜਾ ਕਿਸੇ ਦਾ ਨੁਕਸਾਨ ਕਰ ਸਕਦਾ, ਕਹਿੰਦੇ ਜੀ ਇਹੋ ਜਿਹਾ ਮਟੀਰੀਅਲ ਮਿਲ ਗਿਆ।
ਜੀ।
ਏ ਕੇ ਸੰਤਾਲੀ ਦੇ ਕਾਰਤੂਸ ਮਿਲੇ, ਇੱਕ ਸੰਤਾਲੀ ਨਹੀਂ ਮਿਲੀ, ਪਿਸਤੌਲਾਂ ਦੇ ਕਾਰਤੂਸ ਮਿਲੇ, ਪਿਸਤੌਲ ਨਹੀਂ ਮਿਲੇ।
ਠੀਕ ਹੈ ਜੀ। ਕਾਰਤੂਸ ਮਿਲੇ ਨਹੀਂ ਮਿਲੇ।
ਮਿਲੇ ਮਿਲੇ ਕਿੱਥੋਂ ਆ?
ਠੀਕ ਹੈ ਜੀ।
ਅਖਬਾਰ ਦੇ ਦਫ਼ਤਰ ਤੋਂ।
ਠੀਕ ਹੈ ਜੀ।
ਉਹ ਕਹਿੰਦੇ ਜੀ ਹੁਣ ਸਾਨੂੰ ਇਹ ਮਿਲ ਗਿਆ ਤੇ ਅਸੀਂ ਫਿਰ ਜਿਹੜੇ ਇਹਨਾਂ ਦੇ ਕੰਪਿਊਟਰਾਂ ਦੀ ਹੁਣ ਜਾਂਚ ਕਰ ਰਹੇ, ਹੁਣ ਏਜੰਸੀਆਂ ਕੰਪਿਊਟਰਾਂ ਦੀ ਜਾਂਚ ਕਰ ਰਹੀ ਹੈ।
ਠੀਕ ਹੈ ਜੀ।
ਫਿਰ ਕਹਿੰਦੇ ਉਦੋਂ ਬਾਅਦ ਅਗਲੀ ਕਾਰਵਾਈ ਕਰਾਂਗੇ। ਫਿਰ ਕਹਿੰਦੇ ਪੁੱਛਗਿੱਛ ਵਾਸਤੇ ਅਸੀਂ ਇਹਨਾਂ ਦੇ ਪ੍ਰਬੰਧਕਾਂ ਨੂੰ ਬੁਲਾਵਾਂਗੇ।
ਅੱਛਾ ਜੀ।
ਉਹਨਾਂ ਦੀ ਇੱਕ ਐਡੀਟਰ ਹੈ ਜਿਹਦਾ ਨਾਮ ਹੈ ਅਨੁਰਾਧਾ ਭਸੀਨ।
ਠੀਕ ਹੈ ਜੀ।
ਅਨੁਰਾਧਾ ਭਸੀਨ ਜਿਹੜੀ ਹੈਗੀ ਹੈ, ਉਹ ਆਪਾਂ ਉਹਦੇ ਉਹਦੇ ਨਾਂ ਤੋਂ ਪਤਾ ਲੱਗਦਾ ਕਿ ਉਹ ਮੁਸਲਮਾਨ ਨਹੀਂ ਹੈ।
ਜੀ ਬਿਲਕੁਲ ਜੀ।
ਉਹ ਹਿੰਦੂ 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 ਭਾਈਚਾਰੇ ਨਾਲ ਸੰਬੰਧਿਤ ਹੈ ਜਾਂ ਆਪਾਂ ਕਹਿ ਸਕਦੇ ਹਾਂ ਭਾਰ ਸਿੱਖ ਭਾਈਚਾਰੇ ਨਾਲ ਸੰਬੰਧਿਤ ਹੈ।
ਜੀ,
ਅਨੁਰਾਧਾ ਭਸੀਨ ਉਹ ਲੇਡੀ ਹੈ ਜਿਸ ਲੇਡੀ ਨੇ ਜਦੋਂ ਜੰਮੂ ਕਸ਼ਮੀਰ ਦਾ ਸਪੈਸ਼ਲ ਦਰਜਾ ਤੋੜਿਆ ਔਰ ਜੰਮੂ ਕਸ਼ਮੀਰ ਨੂੰ ਜਿਹੜਾ ਹੈਗਾ ਇੱਕ ਸਟੇਟ ਨੂੰ ਦੋ ਹਿੱਸਿਆਂ ਵਿੱਚ ਵੰਡਤਾ ਸੀ, ਤੋੜ ਕੇ ਯੂਨੀਅਨ ਟੈਰੀਟਰੀਆਂ ਬਣਾਤੀਆਂ ਸੀ ਉਸ ਵੇਲੇ ਜਿਹਨੇ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ ਨਾ ਜਿਸ ਪੱਤਰਕਾਰ ਨੇ, ਉਹਦਾ ਨਾਂ ਅਨੁਰਾਧਾ ਭਸੀਨ ਹੈ।
ਜੀ, ਬਿਲਕੁਲ। ਬਿਲਕੁਲ ਜੀ।
ਇਹਦਾ ਮਤਲਬ ਹੈ ਕਿ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਹੋ ਕੇ ਉਹ ਬੀਬੀ ਜਿਹੜੀ ਹੈਗੀ ਹੈ, ਉਹ ਕਸ਼ਮੀਰ ਦੇ ਹੱਕਾਂ ਹਕੂਕਾਂ ਵਾਸਤੇ ਜੂਝਣ ਵਾਲੀ ਹੈ, ਉਹ ਲੜਨ ਵਾਲੀ ਹੈ।
ਬਿਲਕੁਲ।
ਜਿਹੜਾ ਕਸ਼ਮੀਰ ਟਾਈਮਜ਼ ਅਖਬਾਰ ਹੈ ਉਹ ਕਸ਼ਮੀਰ ਟਾਈਮਜ਼ ਅਖਬਾਰ ਉਸ ਕਸ਼ਮੀਰੀਅਤ ਦਾ ਮੁਦਈ ਹੈ ਜਿਹੜੇ ਕਸ਼ਮੀਰੀਅਤ ਦੀ ਗੱਲ ਸਾਡੇ ਜਿਹੜੇ ਹੈਗੇ ਆ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ, ਮਰਹੂਮ ਪ੍ਰਧਾਨ ਮੰਤਰੀ, ਉਹਨਾਂ ਨੇ ਕੀਤੀ ਉਹਨਾਂ ਨੇ ਕਿਹਾ ਸੀ ਕਿ ਕਸ਼ਮੀਰ ਦੇ ਮਸਲੇ ਦਾ ਹੱਲ ਗੋਲੀ ਨਹੀਂ, ਕਸ਼ਮੀਰ ਦੇ ਮਸਲੇ ਦਾ ਹੱਲ ਕਸ਼ਮੀਰੀਅਤ ਭਾਵਨਾ ਦੇ ਨਾਲ ਜਿਹੜਾ ਕੀਤਾ ਜਾ ਸਕਦਾ।
ਜੀ, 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 ਸੀ ਸੀ ਬਿਲਕੁਲ। ਗੋਲੀ ਨਹੀਂ ਹੈ,
ਉਹਨਾਂ ਨੇ ਇਹ ਗੱਲ ਕਹੀ ਸੀ, ਉਹਨਾਂ ਨੇ ਉਹਨੇ ਰੇਡ ਕੀਤੀ ਹੈ।
ਬਿਲਕੁਲ।
ਇਹਦਾ ਮਤਲਬ ਇਹ ਹੈ ਕਿ ਪੰਜਾਬ ਦੇ ਵਿੱਚ ਵੀ ਤੁਸੀਂ ਦੇਖੋ ਪੱਤਰਕਾਰਾਂ ਤੇ ਅਟੈਕ ਹੋ ਰਹੇ।
ਬਿਲਕੁਲ ਜੀ।
ਪੰਜਾਬ ਦੇ ਵਿੱਚ ਜਿਹੜੇ ਚੈਨਲ ਜਿਹੜੇ ਹੈ ਜਾਂ ਉਹ ਡਿਜੀਟਲ ਚੈਨਲ ਹੈ ਜਿਹੜੇ ਸਰਕਾਰਾਂ ਦੇ ਮੁਤਾਬਕ ਨਹੀਂ ਚੱਲਦੇ, ਉਹਨਾਂ ਦੇ ਪੇਜ ਬੰਦ ਹੋ ਰਹੇ, ਉਹਨਾਂ ਨੂੰ ਜਿਹੜੀ ਉਹਨਾਂ ਦੇ YouTube channel ਬੰਦ ਕਰਵਾਏ ਜਾ ਰਹੇ।
ਬਿਲਕੁਲ ਜੀ।
ਇਹ ਉਹ ਲੋਕ ਹੈ ਜਿਹੜੇ ਲੋਕ ਹੱਕ ਸੱਚ ਤੇ ਇਨਸਾਫ ਦੀ ਗੱਲ ਕਰਦੇ।
ਬਿਲਕੁਲ ਜੀ ਬਿਲਕੁਲ।
ਸੋ ਜਿੱਥੇ ਕਿਤੇ ਹੱਕ ਸੱਚ ਤੇ ਇਨਸਾਫ ਦੀ ਗੱਲ ਹੋਊਗੀ, ਉਹਦੇ ਉੱਤੇ ਸਰਕਾਰ ਦਾ ਕੁਹਾੜਾ ਚੱਲੂਗਾ ਚੱਲੂਗਾ। ਪੰਜਾਬ ਦੇ ਵਿੱਚ ਵੀ ਚੱਲ ਰਿਹਾ ਉਹ, ਨਾਰਥ ਈਸਟ ਦੇ ਵਿੱਚ ਵੀ ਚੱਲ ਰਿਹਾ ਹੈ, ਉਹ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਵੀ ਚੱਲ ਰਿਹਾ ਹੈ, ਹਾਂ, ਤੇ ਅੱਜ ਜਿਹੜੀ ਹੈਗੀ ਹੈ ਖਬਰ ਆਪਾਂ ਨੂੰ ਉਹ ਕਸ਼ਮੀਰ ਤੋਂ ਵੀ ਆ ਗਈ ਹੈ ਕਿ ਕਸ਼ਮੀਰ ਤੋਂ ਜੰਮੂ ਦੇ ਵਿੱਚ ਉਹਨਾਂ ਦਾ ਦਫ਼ਤਰ ਹੈ ਜੰਮੂ ਦੇ ਦਫ਼ਤਰ ਦੇ ਉੱਤੇ ਜਿਹੜਾ ਇਹਨਾਂ ਦਾ ਹੈਗਾ ਆਪਣਾ ਤੁਹਾਡਾ ਕਸ਼ਮੀਰ ਟਾਈਮਜ਼ ਦਾ ਅਖਬਾਰ, ਉਹਦੇ ਤੇ ਰੇਡ ਹੋਈ ਹੈ।
ਮਤਲਬ ਸਾਰੇ ਭਾਰਤ 'ਚ। ਜੀ। ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ। ਤੁਸੀਂ ਮਤਲਬ ਖਬਰਾਂ ਚੋਂ ਖਬਰ ਪ੍ਰੋਗਰਾਮ ਸੁਣ ਰਹੇ ਸੀਗੇ ਢਿੱਲੋਂ ਸਾਹਿਬ ਦਾ। ਢਿੱਲੋਂ ਸਾਹਿਬ ਵੱਲੋਂ ਤੇ ਮੇਰੇ ਵੱਲੋਂ ਤੇ ਸਾਡੀ ਸਾਰੀ ਟੀਮ ਵੱਲੋਂ, Bakhtaur Dhillon YouTube channel ਵੱਲੋਂ ਵੀ ਮੈਂ ਬੇਨਤੀ ਕਰੂੰਗਾ ਵੀ ਸਾਡੇ YouTube channel ਨੂੰ ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਆ ਕਰੋ। ਦੂਜਾ ਸਾਡਾ ਨਾਲ ਪੇਜ ਵੀ ਹੈ ਤੇ Instagram ਵੀ ਹੈ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ।